ਲੈ ਘਰੋਂ ਵੀ ਲ- ਲੜ ਕੇ ਕੱਢਤੀ ਜਵਾਕਾਂ ਨੇ, ਨੂੰਹ ਪੁੱਤ ਨੇ। ਹੁਣ ਕੀ ਕਰਾਂ, ਮੂਹਰੇ ਇਹ ਵੀ ਕਲੇਸ਼ਣ ਹੈਗੀ ਭਰਜਾਈ। ਹੁਣ ਕੀ ਕਰਾਂ, ਸਰਦੇ ਨੂੰ ਆਏ ਐ ਧੀ ਤਾਂ ਫੇਰ ਨਹੀਂ ਸਹੁਰੇ ਨਹੀਂ ਪੇਕੇ, ਹੋਰ ਕਿੱਧਰ ਜਾਵੇ? ਕਦੋਂ ਫਿਰ ਹੁਣ ਤਾਂ ਪੇਕੀ ਆਉਣਾ ਪਊਗਾ।
ਕਿੱਧਰ ਆਵੇਂ ਮੂੰਹ ਚੱਕੀ?
ਕਿਉਂ, ਕੀ ਗੱਲ ਆ?
ਕਿਹਨੇ ਆਖਿਆ ਸੀ ਤੈਨੂੰ ਆਉਣ ਨੂੰ?
ਕੁੜੇ ਨਾ ਕੋਈ ਪੈਰੀਂ ਹੱਥ, ਨਾ ਕੋਈ ਰਾਮ, ਨਾ ਕੋਈ ਰਵੱਈਆ, ਆਉਣ ਸਾਰੀ ਕਿੱਧਰ ਜਾਂਦੀਆਂ ਮੂੰਹ ਆਈਆਂ ਮੂੰਹ ਚੱਕੀ, ਆਏ ਬੋਲਦੇ ਹੁੰਦੇ ਨੇ।
ਪਹਿਲੇ ਹੱਥਾਂ ਤਾਂ ਸਕੀਰੀਆਂ ਛੱਡੀਆਂ ਐ।
ਕਿਉਂ ਸਕੀਰੀਆਂ ਨੂੰ ਹੋਰ ਕੀ ਹੋਇਆ ਸਕੀਰੀਆਂ ਨੂੰ?
ਸਕੀਰੀ ਤਾਂ ਤੂੰ ਛੱਡੀ ਨਹੀਂ ਪੇਕਿਆਂ ਵਾਲੀ।
ਪੇਕੇ ਤਾਂ ਪੇਕੀ ਹੁੰਦੇ ਨੇ, ਧੋਤੇ ਨਹੀਂ ਲੈਂਦੇ ਹੁੰਦੇ। ਮੈਂ ਦੱਸਾਂ ਗੱਲ, ਆਈ ਨਹੀਂ ਬੋਲਦੇ ਹੁੰਦੇ। ਕਿੰਨੇ ਚਿਰ ਤੋਂ ਆਈਆਂ ਤੂੰ, ਭੱਜ ਕੇ ਮਿਲਦੀ ਮੈਨੂੰ।
ਜਿੱਧਰੋਂ ਆਈ ਆਂ ਮੈਂ ਤੈਨੂੰ ਦੱਸਾਂ, ਉਧਰੋਂ ਹੀ ਮੁੜ ਜਾ, ਪੁੱਠ ਪੈਰੀ ਮੁੜ ਜਾ।
ਨਹੀਂ, ਮੈਂ ਤਾਂ ਆਪਦੇ ਪੇਕੇ ਬਣਾ ਕੇ ਆਈ ਆਂ, ਮੈਨੂੰ ਤਾਂ ਸਰਦਾ ਨਹੀਂ, ਮੈਂ ਤਾਂ ਆਪਦੇ ਪੇਕੇ ਹੀ ਆਈ ਆਂ।
ਜੇ ਤੇ ਪੇਕੇ ਆਉਣਾ ਹੁੰਦਾ ਨਾ, ਜ਼ਮੀਨ ਨਾ ਲੈ ਕੇ ਜਾਂਦੀ, ਝੋਲਾ ਭਰ ਕੇ ਲੈ ਗਈ ਉਹਦਾ ਪੈਸਿਆਂ ਦਾ।
ਕੁੜੇ ਜ਼ਮੀਨ ਮੈਂ ਕਿੰਨਾ ਕੁ ਲੈ ਗਈ, ਰੂੰਗਾ ਹੀ ਲੈ ਕੇ ਗਈ ਆਂ, ਕੋਈ ਮੈਂ ਸਾਰੀ ਤਾਂ ਨਹੀਂ ਲੈ ਗਈ ਵੀ ਸਭ ਕੁਛ ਹੀ ਲੈ ਗਈ, ਜਮਾ ਹੀ ਸਾਬ ਦਾ ਘਰ ਘਰ ਚੋਂ ਵੀ ਲੈ ਗਈ, ਸਭ ਕਾਸੇ ਚ ਹੀ ਲੈ ਗਈ।
ਅੱਛਾ, ਸਾਡਾ ਵੀ ਹਿੱਸਾ ਲੈ ਜਾਂਦੀ, ਸਾਡੇ ਘਰ ਚੋਂ ਵੀ ਲੈ ਜਾਂਦੀ, ਅਸੀਂ ਗੁਰਦੁਆਰੇ ਵਗ ਜਾਂਦੇ।
ਆਏਂ ਤਾਂ ਫਿਰ ਕੁੜੀਆਂ ਦਾ ਹਿੱਸਾ ਫਿਰ ਸਭ ਕਾਸੇ ਚ ਹੀ ਹੁੰਦਾਗਾ। ਮੈਂ ਕਿੰਨਾ ਕੁ ਲੈ ਗਈ? ਜੇ ਫਿਰ ਕੀ ਹੋ ਗਿਆ ਜੇ ਮੈਂ ਕੋਈ, ਚੱਲ ਮੇਰੀ ਘਰ ਦੀ ਗਰੀਬੀ ਸੀ, ਮੈਂ ਲੈ ਗਈ।
ਨਹੀਂ ਤਾਂ ਨਾ ਕੁੜੀਆਂ ਦਾ ਹਿੱਸਾ ਮੰਗਦੇ ਸਭ ਕਾਸੇ ਚੋਂ ਤੇ ਨਹੀਂ ਪੇਕੇ ਭਾਲਦੀਆਂ।
ਮੇਰੀ ਗੱਲ ਸੁਣ ਲੈ, ਐਵੇਂ ਕੁਛ ਤਾਂ ਨਾ ਮੇਰਾ ਘਰੋਂ ਚਿੱਤ ਖਰਾਬ ਹੋਇਆ ਆਇਆ, ਤੈਨੂੰ ਪਤਾ ਕੋਈ ਬੰਦਾ ਬਿਪਤਾ ਦਾ ਮਾਰੀ ਨਿਕਲਦਾ ਹੁੰਦਾ ਘਰੋਂ, ਕਿਸੇ ਦਾ ਕੋਈ ਜੀ ਨਹੀਂ ਕਰਦਾ ਹੁੰਦਾ।
ਤੇ ਘਰਾਂ ਦਾ ਪਤਾ ਹੀ ਸੀ ਵੀ ਮੈਂ ਨੂੰਹ ਪੁੱਤ ਕੋਈ ਜ਼ਮੀਨ ਲੈ ਕੇ ਜਾਂਦੀ ਹਾਂ, ਪਤਾ ਨਹੀਂ ਮੈਨੂੰ ਕਹੇ ਜੀ ਰੋਟੀ ਦੇਣਗੇ। ਪੇਕਿਆਂ ਨਾਲ ਵਰਤਦੀ ਰਹਿ ਜਾਂਦੀ ਜੇ ਨਾ ਜ਼ਮੀਨ ਲੈ ਜਾਂਦੀ, ਅੱਜ ਤੈਨੂੰ ਘਰੇ ਭੱਜ ਕੇ ਵਾੜਦੀ।
ਤਾਂ ਇਹਨਾਂ ਫਿਰ ਤੈਨੂੰ ਵੀ ਹੁਣ ਆਏ ਹੋਇਆ ਹੋ ਗਈ ਤੂੰ ਵੀ ਦੇਖ ਕੇ ਵੀ ਹਾਂ ਵੀ ਇਹ ਵੀ ਕੋਈ ਗੁੱਸੇ ਗਿੱਲੇ ਦੀ ਮਾਰੀ ਘਰੋਂ ਆਈ ਹੈ, ਵੀ ਹੁਣ ਮੈਂ ਵੀ ਕੇਰਾਂ ਮੂਹਰੋਂ ਆਈ ਬੋਲਾਂ ਵੀ ਨੂੰਹ ਪੁੱਤ ਨੇ ਲੜ ਕੇ ਕੱਢੀ ਹੂ ਘਰੋਂ।
ਉਹ ਤਾਂ ਪਤਾ ਹੀ ਹੈ ਹੁਣ ਵੀ ਨੂੰਹ ਪੁੱਤ ਕਿੰਨਾ ਕੁ ਚਿਰ ਤੈਨੂੰ ਰੋਟੀ ਦੇਣਗੇ, ਅਕਸਰ ਨੂੰ ਤਾਂ ਪੇਕੇ ਹੀ ਦਿੰਦੇ ਹੁੰਦੇ ਆ।
ਚੱਲ ਕੋਈ ਨਾ, ਗੁੱਸਾ ਗਿੱਲਾ ਵੀ ਹੋ ਜਾਂਦਾ ਹੁੰਦਾ ਤੇ ਫਿਰ ਕੁ- ਕੁੱਤੀ ਭੈਣ ਆ ਵੀ ਜਾਂਦੀ ਹੁੰਦੀ ਹੈ, ਕੋਈ ਨਹੁੰ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ, ਆਈ ਨਹੀਂ ਕਰਦੇ ਹੁੰਦੇ।
ਆਏ ਕਰ, ਉਹਨਾਂ ਦੇ ਵਗ ਜਾ ਵੱਡੇ ਕੇ, ਸਾਡੇ ਘਰੇ ਨਾ ਵੜੀਂ, ਜਾ ਤੁਰਦੀ ਹੋ।
ਫਿਰ ਵੱਡੇ ਕੇ ਵਗ ਜੂ, ਕੇਰਾਂ ਤਾਂ ਮੈਨੂੰ ਘਰੇ ਵਗ ਜਾਣ ਦੇ, ਹਰਪ੍ਰੀਤ ਹੋਊਗੀ ਘਰੇ, ਮੇਰੀ ਭਤੀਜ ਨੂੰਹ ਹੈਗੀ।
ਨਾ ਨਾ, ਲੋੜ ਨੀ ਤੇਰੇ ਤਾਂ ਹੈ ਹੀ ਨਹੀਂ ਕੋਈ, ਤੇਰਾ ਘਰ ਨਹੀਂ ਇੱਧਰ, ਕੁਛ ਨਹੀਂ ਹੈਗਾ।
ਉਧਰ ਤਾਂ ਮੈਂ ਵਗ ਜੂੰਗੀ, ਉਹ ਤਾਂ ਮੇਰੇ ਤਾਏ ਦਾ ਪੁੱਤ ਹੈਗਾ, ਇਹ ਮੇਰਾ ਸਕਾ ਭਰਾ ਹੈਗਾ। ਪਰ ਉਹਨਾਂ ਭਲਾ ਤਾਏ ਦੇ ਪੁੱਤ ਦਾ ਕੋਈ ਮੱਚੂ ਕਿੰਨਾ ਮੇਰੇ ਸਕੇ ਭਰਾ ਦਾ ਮੱਚੂ ਆਪ ਤੇ।
ਨਹੀਂ ਬੈ ਤਾਂ ਤੇਰੇ ਤਾਏ ਦੇ ਪੁੱਤ ਨੇ ਲੈਤੀ ਆ।
ਲੈ ਕੇ ਤਾਏ ਦੇ ਫੇਰ ਕੀ ਹੋ ਗਿਆ ਜੇ ਤਾਏ ਦੇ ਪੁੱਤ ਨੇ ਲੈਤੀ ਹੈਗੀ? ਕੋਈ ਨਾ, ਫੇਰ ਉਹ ਵੀ ਤੁਹਾਡਾ ਹੀ ਹੈ, ਕੋਈ ਕਿਸੇ ਦਾ ਤਾਂ ਨਹੀਂ ਸੀ।
ਸਾਡੀ ਹਿੱਕ ਤੇ ਅੱਗ ਮਚਾਈ ਐ ਤਾਏ ਦੇ ਪੁੱਤ ਨੇ ਜ਼ਮੀਨ ਲੈ ਕੇ। ਹਾਂ, ਹੁਣ ਰੋਜ਼ ਮਿਹਣੇ ਮਾਰਦਾ ਆ, ਤੁਹਾਡੀ ਭੂਆ ਦੀ ਜ਼ਮੀਨ ਵਾਹੁਣਾ ਮੈਂ।
ਨਹੀਂ ਭੈਣੇ, ਮੈਂ ਦੱਸਾਂ ਗੱਲ, ਉਦੋਂ ਕੁੱਤ ਤੇਰੇ ਵੀ ਉਂਗਲਾਂ ਲਾਈ ਗਏ, ਮੈਂ ਦੱਸਾਂ ਗੱਲ, ਕੋਈ ਸਾਡੇ ਲਾਈ ਗਏ, ਦੋਨੇ ਘਰਾਂ ਦੇ ਉਂਗਲਾਂ ਲਾ ਕੇ ਆਪਾਂ ਨੂੰ ਪੜਵਾਤਾ। ਮੈਂ ਵੀ ਹਿੱਸਾ ਲੈ ਗਈ, ਤੁਸੀਂ ਵੀ ਚੱਲ ਮੈਨੂੰ ਦੇਤਾ ਹਿੱਸਾ, ਤੇ ਉਹ ਗੱਲ ਨੂੰ ਤਾਏ ਦਾ ਪੁੱਤ ਹੁਣ ਤਾਂ ਜਾ ਕੇ ਨਹੀਂ ਛਿਪਦਾ ਉੱਥੇ ਮੇਰੇ।
ਆਹੋ ਵੇ, ਤਾਂ ਹੀ ਤਾਂ ਹੁਣ ਕਹਿੰਦੇ ਵੀ ਉਸੇ ਤੇ ਜਾ, ਬਾਹਰ ਚ ਬੈਠੇ ਤੇ ਜਾ ਕੇ।
ਚੱਲ ਕੋਈ ਨਾ, ਵਗ ਜੂੰਗੀ ਕੇਰਾਂ, ਜੇ ਤਾਂ ਮੈਨੂੰ ਹਰਪ੍ਰੀਤ ਵਧੀਆ ਬੋਲੀ ਫਿਰ ਤਾਂ ਮੈਂ ਇੱਥੇ ਕੋਈ ਇੱਕ ਰਾਤ ਲਾ ਦੂੰਗੀ, ਜੇ ਨਾ ਮੈਨੂੰ ਵਧੀਆ ਬੋਲੀ ਨਾ, ਮੈਂ ਤਾਏ ਦੇ ਪੁੱਤ ਦੀ ਵਗ ਜੂ। ਕੋਈ ਨਾ, ਤੂੰ ਬਾਹਲਾ ਠੀਕ।
ਆਹੋ, ਉਹਨੂੰ ਕਹੇ ਜ਼ਮੀਨ ਭਾਈ ਮੈਂ ਤੈਨੂੰ ਬੈ ਦੇ ਕੇ ਗਈ ਆ।
ਚੱਲ ਕੋਈ ਨਾ, ਵਗ ਜੂ ਫੇਰ।
ਤੂੰ ਨਾ, ਮੈਂ ਤੈਨੂੰ ਦੱਸਾਂ, ਸਾਡੇ ਘਰੇ ਨਾ ਆ। ਸਿੱਧੀ ਉਧਰ ਪੁੱਠੀ ਵਗ ਜਾ, ਜਿੱਧਰੋਂ ਆਈ ਆ ਪੁੱਠੀ ਮੁੜ ਜਾ, ਚੱਲ ਜਾ ਜਿੱਧਰੋਂ ਆਈ ਆ।
ਨੀ ਬਾਖਰੂ ਨੀ ਹੋ ਹੋ ਕੁੜਾ ਪੁੱਠੀ ਕਿੱਧਰ ਮੁੜ ਜਾ ਫਿਰ, ਮੈਨੂੰ ਉੱਧਰ ਤਾਂ ਵਗ ਜਾਣ ਦੇ।
ਨਾ ਮੁੜ ਜਾ ਬਸ, ਮੈਂ ਨੀ ਤੈਨੂੰ ਵੜਨ ਦਿੰਦੀ, ਮੈਂ ਤਾਂ ਬਾਹਰ ਡਾਉਣੀ ਆ, ਇਹ ਆ ਵੀ ਨਾ ਜਾਵੇ ਬੱਚੀ ਹਰਪ੍ਰੀਤ ਦੀ।
ਨੀ ਕਿੱਡੀ ਕਿੱਡੀ।
ਲਾਉਣ ਦੇ ਮੈਨੂੰ ਗੇਟ ਜਾ ਕੇ।
ਹੈ ਹਰਪ੍ਰੀਤ ਘਰੇ ਹੋਊਗੀ। ਹਰਪ੍ਰੀਤ ਦੱਸ ਤੈਨੂੰ ਕਿੱਥੇ ਲਈ ਬੈਠੀ ਆ ਬਦਾਮਾਂ ਦਾ ਝੋਲਾ। ਖੜ ਜਾ ਤੂੰ, ਇੱਧਰ ਹੀ ਰਹਿ।
ਕੁੜੇ ਕਿ ਖੜ ਜਾ ਨੀ, ਤੂੰ ਕਿੱਡੀ ਬੇਨੁਗਰੀ ਹੋ ਰਹੀ ਆ ਕੁੜੇ।
ਹਾਂ,
ਨੀ ਮੇਰੇ ਮਾਂ ਪਿਓ ਦਾ ਘਰ ਹੈਗਾ, ਤੂੰ ਆਈ ਕਿਉਂ ਕਰਦੀ ਹੈਗੀ? ਕੀ ਹੋ ਗਿਆ ਜੇ ਮੇਰਾ ਮਾਂ ਪਿਓ ਮਰ ਗਿਆ? ਤੁਸੀਂ ਤਾਂ ਹੈਗੀ ਹੋਗੇ, ਤੁਸੀਂ ਜਿਉਂਦੀ ਮਰ ਗਏ ਮੇਰੇ ਕੰਨੀਓ। ਇੱਥੇ ਬੈਠ ਜਾਨੀ ਆ ਤਾਂ ਕੋਈ ਤਾਂ ਆਊਗਾ ਹੀ ਨਿਕਲ ਕੇ, ਤੇ ਕੋਈ ਭਤੀਜ ਨੂੰ ਆਊਗੀ, ਕੋਈ ਗੋਹਾ ਸਿੱਟਣ, ਕੋਈ ਪਾਥੀ ਗੋਹਾ ਲੈਣ, ਤੇ ਕਿਤੇ ਕੋਈ ਭਤੀਜਾ ਆਊਗਾ, ਆਪੀ ਕਚਾਈ ਦੇ ਮਾਰੇ ਅੰਦਰ ਤਾਂ ਲੈ ਕੇ ਜਾਣਗੇ। ਇੱਥੇ ਬੈਠੀਆਂ ਤਾਂ ਕਚਾਈ ਮੰਨਣਗੇ ਵੀ ਲੰਘਦੇ ਟੱਪਦੇ ਕੀ ਆਖਣਗੇ ਵੀ ਭੂਆ ਸਾਡੀ ਬਾਹਰ ਬੈਠੀ ਐ। ਕੁਛ ਤਾਂ ਇੱਥੇ ਨਹੀਂ ਵੱਧ ਸਾਡੇ 'ਚ ਫਰਕ ਪਵਾਤਾ ਆ ਮੇਰੀ ਭਰਜਾਈ ਨੇ, ਕੁਛ ਤਾਂ ਇਹੀ ਨਹੀਂ ਹਟੀ ਮੇਰੇ ਨਾਲ ਲੜਨੋਂ। ਮੈਂ ਵੀ ਫੇਰ ਹੀ ਹਿੱਸਾ ਲੈ ਕੇ ਗਈ, ਜੇ ਚੰਗੀ ਹੁੰਦੀ ਮੈਂ ਕਾਹਨੂੰ ਹਿੱਸਾ ਲੈ ਕੇ ਜਾਂਦੀ। ਉਹ ਦੁਸ਼ਮਣ ਪੁੱਤ ਤੇ ਨੂੰਹ ਬਣ ਗਏ, ਕਿਹਨਾਂ ਨੇ ਅੱਜ ਘਰੋਂ ਕੱਢੀ, ਤਾਂ ਹੀ ਹੁਣ ਇਹਦੇ ਬਾਹਰ ਗਏ ਆ ਕੇ ਬੈਠਣਾ ਪੈ ਗਿਆ, ਤਾਂ ਹੀ ਤਾਂ ਧੱਕੇ ਮਾਰ ਮਾਰ ਕੱਢਦੀ ਹੈਗੀ। ਇਹੋ ਜਿਹੀ ਜੂਨ ਕਾਹਨੂੰ ਹੋਵੇ ਖਰਾਬ, ਕਹੇ ਜੀ ਮੇਰੀ ਜੂਨ ਮਾੜੀ ਹੈਗੀ। ਜੇ ਅੱਜ ਮੇਰਾ ਮਾਂ ਪਿਓ ਹੁੰਦਾ ਮੈਂ ਕਾਹਨੂੰ ਦਰ ਦਰ ਤੇ ਧੱਕੇ ਖਾਂਦੀ। ਤਾਂ ਹੀ ਤਾਂ ਹੁਣ ਇਹਨੇ ਬਾਹਰ ਡਾਲਿਆ ਜਰਕਦੇ ਨੇ, ਭਰਜਾਈ ਰਹਿ ਗਈ। ਜੇ ਮੇਰੀ ਮਾਂ ਹੁੰਦੀ ਮੈਨੂੰ ਉਹ ਦਿਨ ਬਾਹਰ ਖੋਲਦੀ।
ਕੌਣ ਬੋਲੀ ਜਾਂਦਾ ਕੁੜੇ? ਨਾ ਪਤਾ ਲੱਗਦਾ ਹੈ। ਤੂੰ ਮੈਂ ਮਰ ਜਾ ਨੀ, ਭੂਆ ਬਾਹਰ ਗਏ ਬੈਠੀ ਐ, ਬਾਹਰ ਕਿਹਨੇ ਲਾਤਾ? ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਕੀ ਗੱਲ ਭੂਆ, ਇੱਥੇ ਕਿਵੇਂ ਬੈਠੀ ਐ ਬਾਹਰ ਗਏ?
ਪੁੱਤ ਬੈਠਣਾ ਹੀ ਆ, ਹੋਰ ਕੀ ਕਰਾਂ? ਕਦੋਂ ਤੇਰੀ ਸੱਸ ਨੇ ਤਾਂ ਅੰਦਰ ਨਹੀਂ ਵੜਨ ਦਿੱਤਾ, ਤੇਰੀ ਬੇਬੇ ਨੇ ਤਾਂ
ਨਾ ਬਾਹਰ ਉਸੇ ਨੇ ਲਾਇਆ।
ਉਸੇ ਨਹੀਂ ਲਾਇਆ ਪੁੱਤ। ਮੈਂ ਤਾਂ ਆ ਗਈ ਸੀ ਤੇ ਮੈਨੂੰ ਘਰੋਂ ਕਾਹਦੀ ਗੇਟ ਡਾਤਾ, ਗੇਟ ਡਾਤਾ ਪੁੱਤ, ਮੱਲੋ ਮੱਲੀ ਅੰਦਰ ਨਹੀਂ ਵੜਨ ਦਿੱਤਾ।
ਚਲ ਕੋਈ ਨਹੀਂ ਭੂਆ, ਮੈਂ ਬਾਹਰ ਖਲਾਉਣੀ ਆ। ਬੇਬੇ, ਨੀ ਬੇਬੇ,
ਪੁੱਤ ਗੇਟ ਸੱਬਲ ਡਾਈ ਪਈ ਆ ਅੰਦਰੋਂ।
ਬੇਬੇ ਬਾਹਰ ਖੋਲ।
ਕੌਣ ਹੈ?
ਬੇਬੇ ਹਰਪ੍ਰੀਤ ਆ।
ਤੇਰੀ ਭੂਆ ਤਾਂ ਨਹੀਂ ਇੱਥੇ?
ਨਾ ਕਿਹੜੀ ਭੂਆ?
ਇੱਥੇ ਤੇਰੀ ਭੂਆ ਆ ਫਿਰਦੀ ਸੀ ਗੁਰਜੀਤ ਆ।
ਨਾ ਨਾ ਭੂਆ ਤਾਂ ਕਿਤੇ ਹੈ ਨਹੀਂ, ਤੂੰ ਬਾਹਰ ਖੋਲ ਮੈਨੂੰ।
ਜੇ ਹੈ ਨਹੀਂ ਤਾਂ ਫਿਰ ਤਾਂ ਮੈਂ ਖੋਲ ਦੇਣੀ ਆ।
ਨਾ ਭੂਆ ਨੂੰ ਤਾਂ ਬਾਹਰ ਲਾ ਲਿਆ ਸੀ।
ਆਹੋ, ਮੈਂ
ਬੇਬੇ ਐ ਕਾਹਤੋਂ ਕਰਦੀ ਹੁੰਨੀ ਆ ਭੂਆ ਨਾ?
ਮੈਂ ਬਾਹਰ ਜੇ ਤਾਂ ਹੈ ਨਹੀਂ ਤਾਂ ਮੈਂ ਖੋਲ, ਸੱਚੀ ਗੱਲ ਦੱਸ ਵੀ ਹੈ ਨਹੀਂ ਕੀ ਕਿ ਹੈ ਨਹੀਂ।
ਉਹ ਨਹੀਂ ਆਏਗੀ ਗੁਰੂ, ਹੈ ਨਹੀਂ, ਬਾਹਰ ਖੋਲ ਦੇ।
ਆ ਜਾ ਫਿਰ, ਆ ਜਾ।
ਚਲੋ
ਇਹ ਤਾਂ ਆ ਬੈਠੀ ਹੈਗੀ।
ਬੇਬੇ ਬੈਠੀ ਨਾ ਹੋਵੇ ਤਾਂ ਹੋਰ ਕੀ ਕਰੇ, ਹੋਰ ਕਿੱਥੇ ਜਾਵੇ? ਆ ਜਾ ਭੂਆ, ਖੜੀ ਹੋ ਜਾ ਬੈਗ ਲੈ ਕੇ।
ਨਾ ਕਿਵੇਂ ਆ ਜੂਗੀ ਘਰੇ?
ਨਹੀਂ ਕੋਈ ਨਹੀਂ ਬੇਬੇ, ਐ ਨਹੀਂ ਕਰੀਦਾ ਹੁੰਦਾ ਬੰਦੇ ਨਾਲ ਆਏ ਨਾ। ਮੈਂ ਤੈਨੂੰ ਦੱਸਾਂ, ਮੈਨੂੰ ਪਤਾ ਹੈ ਤੂੰ ਜਿਹੜੀ ਗੱਲ ਦਾ ਵਿਰੋਧ ਕਰਦੀ ਹੈ, ਮੈਨੂੰ ਵੀ ਪਤਾ ਹੈ। ਗੱਲ ਕਰਨਾ ਬਾਹਰ ਗਿਆ ਆ ਬੰਦਾ ਐ ਨਹੀਂ ਮੋੜੀਦਾ ਹੁੰਦਾ। ਭੂਆ ਤੂੰ ਅੰਦਰ ਚੱਲ, ਭੂਆ ਤੂੰ ਚੱਲ।
ਲੈ ਦੇਖ ਲੈ, ਹਾਂ,
ਮੈਨੂੰ ਐ ਦੱਸ ਕਿਹੜੀ ਗੱਲੋਂ ਐ ਭੂਆ ਨਾਲ ਇੰਨਾ ਬੁਰਾ ਵਿਵਹਾਰ ਕਰਦੀ ਐ? ਕਿਉਂ ਬਾਹਰ ਚ ਭਾਈ ਆ ਬਾਹਰ ਲਾ ਕੇ?
ਜ਼ਮੀਨ ਆਦਾ ਹਿੱਸਾ ਵੰਡਾ ਕੇ ਉਹ ਦੇ ਗਿਆ ਉਹਦੇ ਤਾਏ ਦੇ ਪੁੱਤ ਨੂੰ।
ਨੀ ਕਿੱਥੇ ਉਹੀ ਗੱਲ ਵਿਚਾਰੀ ਦੇ, ਜਦੋਂ ਸਰਦਾ ਨਹੀਂ ਸੀ ਆਪਾਂ ਲਿਆ ਨਹੀਂ, ਤੂੰ ਤਾਂ ਲੈਣ ਨਹੀਂ ਦਿੱਤਾ ਬੈਰ ਨੇ ਤਾਂ ਆਪਾਂ ਤੂੰ ਪੈਸੇ ਮੰਗਦੀ ਸੀ, ਤੂੰ ਕਹਿੰਦੀ ਪੈਸੇ ਨਹੀਂ ਦਿੰਦੇ ਆਪਾਂ ਨੂੰ, ਐਂ ਜ਼ਮੀਨ ਦੇ ਕੇ ਜਾਊਗੀ, ਅਗਲੇ ਨੂੰ ਲੋੜ ਸੀ।
ਆ ਫਿਰ ਐਂ ਲੈ ਕੇ ਜਾਣੀ ਸੀ ਆ ਪੇਕੇ ਨਹੀਂ ਹੁਣ ਵਰਤ ਲਿਆ ਕੇ ਪੇਕੇ ਨਾ ਫਿਰ
ਫਿਰ ਉਹ ਕਿਹੜਾ ਸਾਰਾ ਹਿੱਸਾ ਦੇਗੀ? ਕੀ ਹੋ ਗਿਆ? ਚਾਰ ਕਨਾਲਾਂ ਉਹ ਦਾਦੀ ਵੇਲੇ ਨਾ ਚੜ ਗਈਆਂ ਇਹਦੇ, ਚਾਰ ਕਨਾਲਾਂ ਦੀ ਪੈਸੇ ਮੰਗੇ ਸੀ ਤੇ ਫੇਰ ਆਪਾਂ ਨੂੰ ਸਾਰਾ ਕੁਝ ਹੀ ਰੱਬ ਦਾ ਦਿੱਤਾ, ਆਪਣੇ ਘਰੇ ਘਾਟ ਕਾਦੀ ਐ ਤਾਂ ਦੱਸ ਦੇ।
ਤੇ ਚਾਰ ਕਨਾਲ ਥੋੜੀਆਂ ਹੁੰਦੀਆਂ ਕਿਤੇ। ਮਮਾਜਾ ਲਿਆ ਕੇ ਨੇ ਸ਼ਰੀਕ ਪਾਉਂਦਾ ਰੋਜ਼ ਕਹਿੰਦਾ ਤੇਰੀ ਭੂਆ ਦੀ ਜ਼ਮੀਨ ਆ, ਮੈਨੇ ਮੇਰੇ ਰੜਕਦੀ ਤਾਂ ਕਹਿੰਦਾ ਉਹ।
ਸ਼ਰੀਕ ਤਾਂ ਕੰਜਰ ਐ, ਸ਼ਰੀਕ ਨੇ ਤਾਂ ਪਹਿਲਾਂ ਇਹਦੇ ਉਂਗਲਾਂ ਲਾਈਆਂ, ਪਹਿਲਾਂ ਤਾਂ ਇਹਨੂੰ ਉਹੀ ਗੱਲ ਉਂਗਲਾਂ ਲਾ ਕੇ ਇਹਨੂੰ ਪੈਸੇ ਦਵਾਤੇ, ਹੁਣ ਇਹਦੇ ਉਂਗਲਾਂ ਐ ਲਾਤਾ, ਇਹਦੇ ਨੂੰਹ ਪੁੱਤ ਨੂੰ ਫੋਨ ਕਰ ਦਿੱਤਾ, ਇਹਨੂੰ ਘਰੋਂ ਕਢਵਾਤਾ, ਹੁਣ ਇਹ ਜਾਵੇ ਕਿੱਥੇ?
ਚੱਲ ਜੇ ਤੈਨੂੰ ਨੀ ਰੜਕ ਮੈਨੂੰ ਕੀ ਆ, ਤੂੰ ਰੱਖ ਲੈ ਫੇਰ, ਮੈਂ ਨੀ ਇਹਨੂੰ ਬੁਲਾਉਂਦੀ ਨਾ ਮੈਂ ਬੁਲਾਵਾਂ।
ਧੀ ਤਾਂ ਮਰਦੀ ਆ ਕੇ ਪੇਕੀ ਡਿੱਗੂ। ਜਮਾ ਨਾ ਬੁਲਾਈ, ਜਮਾ ਨਾ ਬੁਲਾ, ਜਮਾ ਨਾ ਉਹਨੂੰ ਚਾਹ ਪਾਣੀ ਫੜਾ, ਕੋਈ ਨਹੀਂ ਮੈਂ ਫੜਾ ਦੂੰਗੀ, ਜਿਹੜੇ ਦਸ ਦਿਨ ਰਹਿੰਦੀ ਹੈ ਵਿਚਾਰੀ ਨੂੰ ਰਹਿਣ ਦੇ।
ਦਸ ਦਿਨ ਦਸ ਘੰਟੇ ਵੀ ਨਹੀਂ ਰਹਿਣ ਦਿੰਦੀ ਮੈਂ ਤਾਂ ਉਹਨੂੰ, ਚਾਹ ਪਾਣੀ ਪਿਆ ਕੇ ਬਾਹਰ ਕੱਢੋ।
ਹਾਂ ਬੇਬੇ, ਜਦੋਂ ਉਹਦੇ ਨੂੰਹ ਪੁੱਤ ਨੇ ਘਰੋਂ ਕੱਢਤੀ ਉਹ
ਤੇ ਜੇ ਜ਼ਮੀਨ ਚਾਰ ਕਨਾਲ ਲਿਜਾ ਕੇ ਦਿੱਤੇ ਤੀ ਪੁੱਤ ਨੂੰ,
ਨੀ ਚਾਰ ਕਨਾਲਾਂ ਲੈ ਕੇ ਪੈਸੇ ਫੜ ਲਏ, ਪੈਸੇ ਤਾਂ ਮਿੱਠੇ ਲੱਗਦੇ ਹਰੇਕ ਨੂੰ। ਕੋਈ ਨੀ ਬੇਬੇ, ਐ ਨਹੀਂ ਕਰੀਦਾ ਹੁੰਦਾ, ਘਰ ਦੀਆਂ ਧੀਆਂ ਹੁੰਦੀਆਂ ਦੇਖ, ਭਾਵੇਂ ਕੁਛ ਲੈ ਜਾਣ, ਭਾਵੇਂ ਸਾਰਾ ਵੇਚ ਵੱਟ ਜਾਣ ਆਪਦਾ ਹਿੱਸਾ, ਫੇਰ ਵੀ ਆ ਕੇ ਤਾਂ ਪੇਕਿਆਂ ਦੇ ਬਾਹਰ ਚ ਹੀ ਡਿੱਗਦੀਆਂ ਹੁੰਦੀਆਂ।
ਉਦੋਂ ਕਿਹੜਾ ਫੁੱਟੀਆਂ ਹੁੰਦੀਆਂ ਵੀ ਜਦੋਂ ਪੇਕਿਆਂ ਦੇ ਬਾਹਰ ਸਰਦਾ ਨਹੀਂ,
ਓਹੋ, ਉਹ ਉਦੋਂ ਲੋਕਾਂ ਦੀਆਂ ਉਂਗਲਾਂ ਤੇ ਲੱਗ ਕੇ ਲੈ ਜਾਂਦੀਆਂ, ਜਦੋਂ ਯਾਦ ਆਉਂਦੀ ਹੈ ਪੇਕਿਆਂ ਦੀ, ਜਦੋਂ ਨੂੰਹ ਪੁੱਤ ਘਰੋਂ ਕੱਢ ਦਿੰਦੇ ਆ, ਉਦੋਂ ਫੇਰ ਪੇਕੇ ਯਾਦ ਆਉਂਦੇ ਆ।
ਉਦੋਂ ਪਤਾ ਲੱਗਦਾ ਹੈ ਵੀ ਪੇਕੇ ਪੇਕੇ ਕਹੀ ਚੀਜ਼ ਹੈ।
ਹਾਂ ਚੱਲ ਕੋਈ ਨੀ, ਜਿਵੇਂ ਕਹਿੰਦੇ ਹੁੰਦੇ ਆ ਨਿੱਧਰਾ ਬੰਦਾ ਹੋ ਜੇ ਨਾ ਜਦੋਂ, ਹੱਥ ਪੈਰੀ ਵਿਚਾਰੇ ਦੇ ਉਹੀ ਗੱਲ ਵੱਡਿਆਂ ਵਰਗੀ ਹੁਣ, ਹੱਥ ਵਢਾ ਲਏ ਜਦੋਂ, ਜਿਹੜੀਆਂ ਚਾਰ ਕਨਾਲਾਂ ਸੀ ਉਹ ਵੇਚ ਕੇ ਨੂੰਹ ਪੁੱਤ ਨੂੰ ਪੈਸੇ ਦੇ ਤੇ ਫੜ ਕੇ ਉਹਨਾਂ ਨੇ ਪੈਸੇ ਉਹਨਾਂ ਨੇ ਘਰੋਂ ਕੱਢਤੀ।
ਨਹੀਂ ਤੇ ਚਾਰ ਕਨਾਲ ਦੇ ਨਾਂ ਪਈਆਂ ਸੀ, ਉਹ ਪਤਾ ਨਹੀਂ ਸੀ ਹੁਣ ਪੁੱਤ ਦੀ ਉਹ ਗਾਉਂ ਕਰਦੇ ਵੀ ਮੇਰੀ ਮਾਂ ਨਾਲ ਚਾਰ ਕਨਾਲ ਬਾਹਣ ਹੈ।
ਇਹ ਤਾਂ ਕਮਲੀ ਸੀ, ਇਹਨੂੰ ਪਿੱਛੇ ਲਾ ਲਿਆ ਆ ਤਾਏ ਕਹਿੰਦੀ ਉਂਗਲਾਂ ਲਾਈਆਂ ਇਹਦੇ, ਇਹਨੂੰ ਕਹਿੰਦੇ ਤੂੰ ਐਂ ਕਰ ਸਾਥੋਂ ਪੈਸੇ ਲੈ ਜਾ, ਜ਼ਮੀਨ ਉਹ ਸਾਨੂੰ ਦੇ ਜਾ। ਤਾਏ ਕੇ ਤਾਂ ਆਪਣੀ ਜ਼ਮੀਨ 'ਚ ਕਿੱਦਾਂ ਦੇ ਵੜਨ ਨੂੰ ਫਿਰਦੇ ਸੀ।
ਹਾਂ ਵੜਨ ਨੂੰ ਫਿਰਦੇ ਨੇ ਬਾੜ ਤੇ, ਮੇਰਾ ਤਾਂ ਹੀ ਨੀ ਘਰੇ ਵੜਨ ਨੂੰ ਜੀ ਕਰਦਾ।
ਹਾਂ ਆਹੋ ਆਹੋ, ਤਾਂ ਹੀ ਤਾਂ ਉਹੀ ਗੱਲ ਆ, ਤੇਰੇ ਤਾਂ ਹੁਣ ਜਿਵੇਂ ਕਹਿੰਦੇ ਹੁੰਦੇ ਦੇਖ ਕੇ ਉਹਨੂੰ ਕਾਲਜੇ ਸੱਲ ਪੈਂਦੇ ਨੇ।
ਢਿੱਡ ਭੱਜਦਾ ਮੇਰੇ ਤਾਂ, ਮੈਂ ਤਾਂ ਉਹ ਲਾਟ ਨਿਕਲੀ ਤਾਂ ਕੋਲ ਦੀ ਬਾਣ ਬਾਹੁੰਦੇ ਤੇ ਇੱਕ ਸੁਣਾਉਂਦੇ ਆ, ਆ ਭੂਆ ਦੀ ਜ਼ਮੀਨ ਚ ਰੋਟੀ ਲੈ ਜਾਓ, ਆ ਭੂਆ ਵਾਲੀ ਚ ਬਾਣ ਬਾਹੇ ਬਾਹੇ ਉਹ ਹਰਾ ਬੀਜ ਲਓ ਭੂਆ ਵਾਲੀ ਚ।
ਹਾਂ ਚੱਲ ਬੇਬੇ, ਸ਼ਰੀਕ ਤਾਂ ਸਾਰਾ ਕੁਝ ਕਹਿੰਦੇ ਹੁੰਦੇ ਆ, ਸ਼ਰੀਕ ਤਾਂ ਇੱਕ ਜਿਵੇਂ ਕਹਿੰਦੇ ਨਸ਼ੇਰੇ ਬੰਨ ਕੇ ਟੁਕਦੇ ਨੀ, ਕਸਰ ਕੋਈ ਨੀ ਛੱਡਦੇ ਹੁੰਦੇ।
ਹਾਂ
ਕੋਈ ਗੱਲ ਨੀ, ਭੂਆ ਨੂੰ ਮੈਂ ਫੜਾ ਦੂੰਗੀ ਚਾਹ ਪਾਣੀ, ਕੋਈ ਨੀ ਭੂਆ ਨੂੰ ਕਹਿ ਦਿਆਂਗੇ ਵੀ ਇੱਕ ਦਿਨ ਤਾਏ ਕੇ ਘਰੇ ਵਗ ਜਾ, ਜਿਹੜਾ ਨੂੰ ਹੁਣ ਜ਼ਮੀਨ ਦਿੱਤੀ ਹੈਗੀ ਉਧਰ ਵੀ ਵਗ ਜੂਗੀ।
ਆਖਿਆ ਸੀ ਮੈਂ ਤਾਂ, ਮੈਂ ਕਿਹਾ ਉਹਨਾਂ ਨੂੰ ਕਹਿ ਦੇ ਵੀ ਤੈਨੂੰ ਦੇ ਕੇ ਗਏ ਆ।
ਕੋਈ ਨੀ ਫਿਰ ਚਾਹ ਪਾਣੀ ਪਿਆ ਕੇ ਭੇਜ ਦਾਂਗੇ। ਐਂ ਕਾਹਤੋਂ ਕਰਦੀ ਹੁੰਦੀ ਆ, ਮੈਂ ਪਾਣੀ ਦੀ ਘੁੱਟ ਦਿੰਦੀ ਆ ਉਹਨੂੰ। ਹੁਣ ਤੂੰ ਬੋਲੀ ਨਾ, ਤੂੰ ਪਰੇ ਵਗ ਜਾ, ਅੰਦਰ ਵਗ ਜਾ, ਮੈਂ ਬਹਿ ਜੂ ਭੂਆ ਕੋਲੇ। ਜਾ ਇੱਧਰ ਜਾਇਆ, ਮੈਂ ਸਗਨ ਨਹੀਂ ਜਾਇਆ।
ਲੈ ਭੂਆ ਆਈ ਬੈਠੀ ਅੱਜ, ਲੈ ਅੱਜ ਦੇ ਪੇਕੇ ਯਾਦ ਆ ਗਏ ਭੂਆ ਦੇ। ਹੈਂ, ਮੱਥਾ ਟੇਕਦਾ ਭੂਆ।
ਜਿਉਂਦਾ ਰਹੇ ਭਾਈ, ਵੱਡੀ ਸਾਰੀ ਉਮਰ ਹੋਵੇ ਤੇਰੀ। ਹੋਰ ਭਾਈ ਠੀਕ ਹੈ? ਵਧੀਆ।
ਭੂਆ ਅੱਜ ਪੇਕਿਆਂ ਦੀ ਕਿਵੇਂ ਯਾਦ ਆ ਗਈ?
ਵੇ ਪੁੱਤ, ਕਦੋਂ ਕੋਈ ਯਾਦ ਕਰਾ ਦੇ ਫਿਰ ਯਾਦ ਵੀ ਲਿਆਉਣੇ ਪੈਂਦੇ ਨੇ ਪੇਕੇ ਵੀ ਹਨਾ, ਪੇਕਿਆਂ ਬਿਨਾਂ ਵੀ ਨਹੀਂ ਸਰਦਾ ਹੁੰਦਾ।
ਭੂਆ ਪੇਕਿਆਂ ਬਿਨਾਂ ਸਰਦਾ ਨਹੀਂ ਤੇ ਉਹਦੇ ਇਹ ਗੱਲ ਯਾਦ ਕਰਨੀ ਤੀ ਜਿੱਦੇ ਜ਼ਮੀਨ ਵੇਚ ਕੇ ਗਈ ਤੀ।
ਵੇ ਪੁੱਤ, ਜ਼ਮੀਨ ਕਿਹੜਾ ਮੈਂ ਕੋਈ ਬਾਹਲੀ ਵੇਚ ਗਈ, ਕਿਹੜੀ ਬਸ ਮੇਰੀ ਮਾਂ ਵਾਲੀ ਦੇਖ ਮੇਰੇ ਚਾਰ ਕਨਾਲਾਂ ਨੌ ਚੜੀ ਸੀ, ਉਹੀ ਵੇਚ ਕੇ ਗਈ ਐ। ਦੂਜੀਆਂ ਤਾਂ ਮੈਂ ਦੇਖ ਕੋਈ ਜ਼ਮੀਨ ਚੋਂ ਹਿੱਸਾ ਨਹੀਂ ਲੈ ਕੇ ਗਈ ਹੋਰ ਵਾਹਨ ਚੋਂ ਤਾਂ।
ਭੂਆ ਉਹ ਇਹੀ ਤਾਂ ਇਮਾਨਦਾਰੀ ਹੁੰਦੀ ਐ, ਜਦੋਂ ਜ਼ਮੀਨ ਨਾ ਲੱਗ ਜਾਂਦੀ ਐ, ਜੇ ਚਾਰ ਕਿੱਲੇ ਹੁੰਦੇ, ਚਾਰ ਕਿੱਲੇ ਕਿਹੜਾ ਤੂੰ ਛੱਡਦੀ ਤੀ? ਇਹ ਤਾਂ ਸੁੱਖ ਨਾਲ ਚਾਰ ਕਨਾਲਾਂ ਹੀ ਤੀ, ਸਾਡੀ ਬਚਤ ਰਹੇਗੀ।
ਓਹੋ ਬੇ ਪੁੱਤ, ਤੂੰ ਤਾਂ ਜਮੀ ਭੂਆ ਨੂੰ ਆਈ ਨਹੀਂ ਕਹਿੰਦਾ ਵੀ ਚੱਲ ਕੋਈ ਨਾ ਭੂਆ ਦੀ ਕੋਈ ਵਿਖਿਆ ਸੁਣ ਲਾ ਵੀ ਭੂਆ ਕਿਵੇਂ ਆ ਗਈ, ਕਦੋਂ ਇੰਨੇ ਚਿਰ ਦੀ ਭੂਆ ਆਈ ਨਹੀਂ ਸੀ, ਕਿੰਨੇ ਦੇ ਦੇਖ ਪੈਸੇ ਲੈ ਕੇ ਗਈ ਸੀ, ਬਾਣ ਲੈ ਗਈ ਸੀ, ਵੀ ਭੂਆ ਨੇ ਤਾਂ ਸਾਡੇ ਘਰੇ ਪੈਰ ਨਹੀਂ ਸੀ ਪਾਇਆ, ਵੀ ਅੱਜ ਜੇ ਕੋਈ ਗੱਲ ਹੈ ਭੂਆ ਫੇਰ ਹੀ ਤੁਹਾਡੇ ਬਾਹਰ ਗਏ ਆ ਕੇ ਡਿੱਗੀ ਐ।
ਉਹ ਭੂਆ, ਉਹ ਤਾਂ ਮੈਨੂੰ ਪਤਾ ਹੀ ਐ, ਹੁਣ ਤੇਰੀਆਂ ਨੂੰਹਾਂ ਨੇ ਤੈਨੂੰ ਘਰੋਂ ਕੱਢਿਆ ਹੋਊ ਜਾਂ ਤੇਰੇ ਪੁੱਤਾਂ ਨੇ ਕੱਢਿਆ ਹੋਊਗਾ, ਤਾਂ ਹੀ ਹੁਣ ਤੇਰੇ ਪੇਕੇ ਯਾਦ ਆ ਗਏ। ਉਦੋਂ ਤੈਨੂੰ ਆਪਦੀਆਂ ਨੂੰਹਾਂ ਤੇ ਪੁੱਤ ਚੰਗੇ ਲੱਗਦੇ ਤੀ।
ਬੇ ਪੁੱਤ, ਕਿਹੜੇ ਮੈਂ ਪੈਸੇ ਲੈ ਗਈ ਦੇਖ, ਉਹ ਮੇਰੇ ਨੂੰ ਪੁੱਤ ਨੇ ਖਾ ਲਏ ਹਨਾ।
ਵਧੀਆ ਕਰਿਆ, ਖਾਣੀ ਤੀ।
ਤੇ ਸੋਨੂੰ ਉਹਨਾਂ ਦਾ ਹੁਣ ਆਏ ਹੋ ਗਿਆ ਵੀ ਚੱਲ ਉਹਨਾਂ ਨੇ ਵੀ ਕਰਤੀ ਘਰੋਂ ਖਾ ਕੇ ਪੈਸੇ, ਵੀ ਚੱਲ ਹੁਣ ਆਪਾਂ ਬੁੜੀ ਤੋਂ ਕੀ ਕਰਾਉਣਾ। ਸੋਨੂੰ ਹੁਣ ਆਏ ਐ ਵੀ ਭੂਆ ਪੈਸੇ ਲੈ ਗਈ, ਦੋਨਾਂ ਪਾਸੇ ਤਾਂ ਮੈਂ ਫਸ ਗਈ, ਮੈਂ ਮਾਰੀ ਗਈ।
ਭੂਆ ਮੇਰੀ ਗੱਲ ਸੁਣ ਲੈ, ਸਾਡਾ ਕੀ ਕਸੂਰ ਹੈ ਇਸ ਗੱਲ 'ਚ? ਕਸੂਰ ਤਾਂ ਫਿਰ ਤੇਰੇ ਨੂੰਹ ਪੁੱਤ ਦਾ ਹੈ, ਜਿਹੜੇ ਪੈਸੇ ਲੈ ਕੇ ਖਾ ਗਏ। ਅਸੀਂ ਤਾਂ ਪੈਸੇ ਤੈਨੂੰ ਦੇ ਤੇ ਤੀ, ਅਸੀਂ ਤਾਂ ਤੇਰੇ ਨਾਲ ਗੱਲ ਨਿਬੇੜਤੀ ਤੀ, ਤੇਰੇ ਪੇਕੇ ਤਾਂ ਮੁੱਕ ਗਏ ਤੀ।
ਵੇ ਪੁੱਤ, ਆਏ ਨੀ ਮੁੱਕਦੇ ਹੁੰਦੇ, ਨਹੁੰਆਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ। ਸੁੱਖ ਨਾਲ ਮੇਰੇ ਮਾਂ ਪਿਓ ਦੀ ਤੁਸੀਂ ਦੇਖ ਨਿਉ ਜਾੜੋਗੇ। ਤੂੰ ਭਤੀਜਾ ਹੈ, ਹਰਪ੍ਰੀਤ ਮੇਰੀ ਭਤੀਜ ਨੂੰਹ ਹੈ, ਉਹ ਮੇਰੀ ਹਜੇ ਭਰਜਾਈ ਬੈਠੀ ਹੈ, ਹਜੇ ਤਾਂ ਕੋਈ ਲ- ਵੱਡੀ ਲੰਮੀ ਸਕੀਰੀ ਨਹੀਂ ਹੋਈ ਆਪਣੀ।
ਭੂਆ, ਜਿਹੜੀਆਂ ਗੱਲਾਂ ਅੱਜ ਕਹਿਣੀ ਐ ਮੈਨੂੰ, ਇਹ ਗੱਲਾਂ ਉਹਦੇ ਸੋਚਣੀਆਂ ਤੀ ਜਿੱਦੇ ਜ਼ਮੀਨ ਦਾ ਹਿੱਸਾ ਲੈ ਕੇ ਗਈ ਤੀ।
ਵੇ ਪੁੱਤ, ਉਂਗਲਾਂ ਵਾਲਿਆਂ ਨੇ ਦੇਖ ਹਨਾ ਤੇਰੀ ਮਾਂ ਦੇ ਉਂਗਲਾਂ ਲਾਈ ਜਾਂਦੇ, ਸਾਨੂੰ ਲੜਵਾਈ ਜਾਂਦੇ ਨੰਦ ਭਰਜਾਈ ਨੂੰ। ਉਧਰੋਂ ਮੇਰੇ ਦੇਖੋ ਤੇਰੇ ਤਾਏ ਕੇ ਉਂਗਲਾਂ ਲਾਈ ਜਾਂਦੇ। ਉਹ ਮੈਨੂੰ ਕਮਲੀ ਨੂੰ ਆਏ ਪਤਾ ਨਹੀਂ ਸੀ ਵੀ ਵਾਹਨ ਤਾਂ ਇਹਨਾਂ ਨੇ ਲੈਣਾਗਾ, ਵੀ ਮੈਨੂੰ ਤਾਂ ਤੁਹਾਡੇ ਨਾਲੋਂ ਪਾੜਦੇ ਨੇ। ਮੇਰਾ ਦਿਮਾਗ ਨੇ ਮਗਰੋਂ ਕੰਮ ਕਰਿਆ। ਉਹ ਕਦੋਂ ਫੇਰ ਦੇਖ ਹੁਣ ਆਪਣਾ ਉਹ ਤਾਏ ਦਾ ਮੁੰਡਾ ਦੇਖ ਜਿ ਵਾਹਨ ਲੈ ਲਿਆ ਕਦੋਂ ਉਹਨੇ।
ਹੂੰ
ਮੈਂ ਆਖਿਆ ਵੀ ਇਹ ਤਾਂ ਮੈਨੂੰ ਆਪਦੇ ਪੇਕਿਆਂ ਨਾਲੋਂ ਤੋੜਦਾ ਸੀ।
ਹਾਂ, ਹੁਣ ਤਾਂ ਤੇਰੇ ਫਿਰ ਸਾਰੀਆਂ ਗੱਲਾਂ ਯਾਦ ਆਉਂਦੀਆਂ ਹੋਣਗੀਆਂ। ਤੂੰ ਐਂ ਕਰ, ਫਿਰ ਉਹਨਾਂ ਦੀ ਵਗ ਜਾ, ਹੁਣ ਸਾਡੇ ਕਾਹਨੂੰ ਆਈ ਤੀ?
ਵੇ ਪੁੱਤ, ਪਹਿਲਾਂ ਤੇਰੀ ਬੇਬੇ ਨੇ ਕਹਿਤਾ ਕਿਉਂ ਐਵੇਂ ਦੁੱਖ ਦੇ ਥਾਂ ਹਨਾ ਸੱਟ ਮਾਰ ਦਿਓ, ਕਿਉਂ ਫੱਟਾਂ ਤੇ ਨੂਨ ਭੁੱਖ ਦਿਓਗੇ। ਪਹਿਲਾਂ ਤੇਰੀ ਬੇਬੇ ਨੇ ਧੱਕੇ ਦੇ ਦੇ ਉਹਨਾਂ ਦੇ ਵਗ ਜਾ, ਉਹਦੇ ਤਾਏ ਦੇ ਪੁੱਤ ਦੇ ਉਹਨਾਂ ਦੇ ਵਗ ਜਾ। ਤਾਏ ਦੇ ਤਾਏ ਦੇ ਪੁੱਤ ਨੇ ਕਿਹੜਾ ਮੈਨੂੰ ਕੋਈ ਪੰਡਾ ਬੰਨ ਕੇ ਦੇ ਤੀਆਂ, ਨਾਲੇ ਸਸਤੇ ਹੀ ਲੈ ਲਿਆ ਮੈਥੋਂ ਵਾਹਨ।
ਭੂਆ ਮੇਰੀ ਗੱਲ ਸੁਣ ਲੈ, ਤੂੰ ਆ ਗਈ, ਬੈਠੀ ਰਹਿ। ਹੁਣ ਆਪਣੇ ਮਨ ਤਾਂ ਮਿਲਦੇ ਨਹੀਂ ਹੈਗੇ, ਕਾਹਦੀਆਂ ਆਪਾਂ ਗੱਲਾਂ ਕਰਾਂਗੇ, ਕਾਹਦੀਆਂ ਆਪਾਂ ਬਾਤਾਂ ਕਰਾਂਗੇ, ਕਾਹਦੇ ਆਪਾਂ ਦੁੱਖ ਸੁੱਖ ਕਰਾਂਗੇ? ਇਹ ਤਾਂ ਮਨ ਮਿਲਿਆਂ ਦੀਆਂ ਗੱਲਾਂ ਹੁੰਦੀਆਂ ਨੇ, ਫੇਰ ਹੀ ਦੁੱਖ ਸੁੱਖ ਦੀਆਂ ਗੱਲਾਂ ਹੁੰਦੀਆਂ ਨੇ।
ਵੇ ਪੁੱਤ ਕੋਈ ਨਾ ਪੁੱਤ, ਫੇਰ ਕੀ ਹੋ ਗਿਆ ਜੇ ਮੈਂ ਲੈ ਗਈ, ਮੈਥੋਂ ਹੋ ਗਈ ਗਲਤੀ, ਚੱਲ ਕਿੱਡੀ ਕੁ ਗੱਲ ਐ, ਮਨ ਮਿਲਣ ਵਾਲੀਆਂ ਗੱਲਾਂ ਕੀ ਗੱਲ ਐ। ਇੰਨੀਆਂ ਨਾ ਤੂੰ ਬਾਹਲਾ, ਮੈਂ ਤੈਨੂੰ ਦੱਸਾਂ ਗੱਲ, ਆਪਦੇ ਮਨ ਚ ਉਹ ਕਰ ਕ੍ਰੋਧ ਵੀ ਭੂਆ ਬਾਹਣ ਲੈ ਗਈ, ਮੈਂ ਕਦੇ ਨੀਵੀਂ ਹੋ ਕੇ ਤੁਹਾਡੇ ਹੁਣ ਘਰੇ ਆ ਗਈ।
ਚੰਗਾ ਚੰਗਾ ਭੂਆ, ਕੋਈ ਨਹੀਂ। ਹਾਂ, ਅਸੀਂ ਵੀ ਬਥੇਰੇ ਨੀਵੇਂ ਹੋਏ ਤੀ, ਬਥੇਰੇ ਤੇਰੇ ਮੂਹਰੇ ਹੱਥ ਬੰਨੇ ਤੀ, ਸਾਡੀ ਤੂੰ ਇੱਕ ਵੀ ਗੱਲ ਨਹੀਂ ਮੰਨੀ। ਤੈਨੂੰ ਅਸੀਂ ਕੀ ਕਿਹਾ ਤੀ ਭੂਆ? ਤੂੰ ਤਾਂ ਕਹਿੰਦੀ ਮੈਂ ਉਮਰ ਖਾਈ ਬੈਠੀ ਆ ਭਾਈ, ਹੁਣ ਮੈਨੂੰ ਪੇਕਿਆਂ ਦੀ ਕੀ ਲੋੜ ਹੈ। ਹੁਣ ਸਰ ਗਿਆ ਫਿਰ ਤੈਨੂੰ ਪੇਕਿਆਂ ਨਾਲ ਐਡੇ ਛੇਤੀ?
ਵੇ ਪੁੱਤ, ਪੇਕੇ ਤਾਂ ਨਾ ਧੀਆਂ ਤਾਂ ਨਾ ਪੇਕਿਆਂ ਨੂੰ ਬੁੜੀਆਂ ਪਈਆਂ ਹੋ ਕੇ ਵੀ ਡੀਕਦੀਆਂ, ਸਿਵਿਆਂ ਚ ਪਈਆਂ ਵੀ ਡੀਕਦੀਆਂ ਨੇ।
ਭੂਆ, ਆਹੀ ਗੱਲਾਂ ਪਹਿਲਾਂ ਯਾਦ ਕਰਨੀਆਂ ਤੀ ਵੀ ਮਰੀ ਵੀ ਡੀਕਦੀ ਐ ਧੀ ਤਾਂ ਆਪਦੇ ਪੇਕਿਆਂ ਨੂੰ। ਹੁਣ ਤੈਨੂੰ ਗੱਲਾਂ ਯਾਦ ਆਈ ਜਾਂਦੀਆਂ ਨੇ ਇਹ, ਉਦੋਂ ਤੈਨੂੰ ਨਸ਼ਾ ਸੀਗਾ ਇਕੱਲੇ ਪੈਸਿਆਂ ਦਾ।
ਹਾਂ
ਉਹ ਭਾਈ ਤੈਨੂੰ ਚੱਕਤੀ ਆਪਦੇ ਨੂੰਹ ਪੁੱਤ ਦੀ, ਉਹਨਾਂ ਹੀ ਚੱਕ ਚ ਸਾਡੀ ਜ਼ਮੀਨ ਲੈ ਗਈ ਖੋ ਕੇ।
ਵੇ ਪੁੱਤ, ਪਰ ਤਾਂ ਮੈਨੂੰ ਤਾਂ ਤਾਂ ਤੇਰੀ ਮਾਂ ਨੇ ਸੁਣਾਈਆਂ ਉੱਥੇ ਬੀਹੀ ਚ ਮੇਰੀ ਬੇਇੱਜ਼ਤੀ ਕਰੀ ਆਉਂਦੀ ਦੀ।
ਭੂਆ ਹਜੇ ਤਾਂ ਮੈਂ ਤੇ ਮੇਰੀ ਮਾਂ ਨਹੀਂ ਸੁਣਾਈਆਂ ਨੇ, ਇਹ ਤੈਨੂੰ ਲੋਕ ਵੀ ਸੁਣਾਉਣਗੇ। ਤੂੰ ਮਾੜਾ ਜਿਹਾ ਬਾਹਰ ਮੂੰਹ ਕੱਢੀ।
ਤੇ ਹੁਣ ਤੂੰ ਹੁਣ ਤੂੰ ਸੁਣਾਉਣ ਲੱਗ ਗਿਆ। ਅੱਜ ਜਦੋਂ ਉਹੀ ਗੱਲ ਮੰਗੂ ਮੇਰੀ ਭਤੀਜ ਨੂੰ ਹੀ ਚੰਗੀ ਐ, ਕਿਹੜੀ ਨੇ ਮੈਨੂੰ ਉੱਥੋਂ ਬਾਹਰ ਉਠਾ ਕੇ ਲਿਆਂਦਾ, ਉਦੋਂ ਤਾਂ ਫੇਰ ਵੀ ਮੱਚਿਆ।
ਹਰਪ੍ਰੀਤ ਨੇ ਕਮਾਲ ਦੀ ਗੱਲ ਐ, ਇੰਨਾ ਕਰਦੀ ਐ ਤੇਰਾ
ਹਾਂ, ਐਨਾ ਕਰਿਆ ਮੈਨੂੰ ਤਾਂ, ਮੈਂ ਤਾਂ ਜਮਾ ਨਹੀਂ ਉਹਨੂੰ ਵਿਚਾਰੀ ਨੂੰ ਜਵਾਕੜੀ ਨੂੰ ਉਹ ਕਰਦੀ।
ਭੂਆ। ਮੈਨੂੰ ਤਾਂ ਇਸੇ ਗੱਲ ਦੀ ਡਰਤੀ ਵੀ ਪਤਾ ਨਹੀਂ ਹਰਪ੍ਰੀਤ ਕੀ ਬੋਲੂ। ਚੰਗਾ ਤੇਰੇ ਵਾਸਤੇ ਮੈਂ ਵੀ ਪਾਣੀ ਦਾ ਗਲਾਸ ਲਿਆਉਣਾ।
ਨਾ ਨਾ, ਮੈਂ ਉੱਥੇ ਬਹਿ ਗਈ ਸੀ, ਮੈਂ ਤਾਂ ਤੇਰੀ ਬੇਬੇ ਨੇ ਗੇਟ ਡਾਲਿਆ ਸੀ, ਉਹ ਤਾਂ ਹਰਪ੍ਰੀਤ ਬਾਹਰੋਂ ਆ ਗਈ।
ਚੰਗਾ ਚੰਗਾ ਭੂਆ, ਪਾਣੀ ਲਿਆਉਣਾ ਮੈਂ ਤੇਰੇ ਵਾਸਤੇ।
ਲਿਆ ਪੁੱਤ ਲਿਆ। ਦੇਖ ਲੈ ਹੁਣ ਤਾਂ ਮੈਂ ਵੀ ਪਛਤਾਉਣੀ ਆ, ਜੇ ਮੈਂ ਨਾ ਹਿੱਸੇ ਲੈ ਕੇ ਜਾਂਦੀ ਵਾਹਨ ਦੇ ਕੀ ਲੋੜ ਸੀ ਚਾਰ ਕਨਾਲਾਂ ਨਾਲ, ਕੀ ਦੱਸ ਮੈਂ ਉੱਥੇ ਕੋਠੀਆਂ ਪਾ ਲਈਆਂ, ਨਾ ਤਾਂ ਪੇਕਿਆਂ ਨਾਲ ਉਹੀ ਗੱਲ ਵਾਂਗੂ ਟੁੱਟ ਗਈ। ਹੁਣ ਧਰ ਧਰ ਸੁਣਾਉਂਦੇ ਨੇ ਜੇ ਚਾਰ ਕਨਾਲਾਂ ਦੇ ਪੈਸੇ ਲੈ ਕੇ ਗਈ, ਨਾਲੇ ਕੀ ਕੋਈ ਨਾਲੇ ਬਾਹਲੇ ਪੈਸੇ ਨੀ ਦਿੱਤੇ ਉਹ ਤਾਏ ਦੇ ਪੁੱਤ ਨੇ, ਥੋੜੇ ਜਿਹੇ ਪੈਸੇ ਦਿੱਤੇ ਨੇ। ਨਾਲੇ ਹੁਣ ਇਹਨਾਂ ਨੂੰ ਆਏ ਬਸ ਗੁੱਸਾ ਹੋਇਆ ਪਿਆ ਵੀ ਵਾਹਣ ਲੈ ਗਈ, ਕੀ ਲੈ ਗਈ ਵਾਹਣ, ਨਾ ਤਾਂ ਰੂੰਗਾ ਲੈ ਕੇ ਗਈ। ਨਾਲੇ ਹੁਣ ਦੋਨੇ ਮਾਂ ਪੁੱਤ ਮੈਨੂੰ ਧਰ ਧਰ ਸੁਣਾਉਂਦੇ ਨੇ। ਹਜੇ ਤਾਂ ਵਿਚਾਰੀ ਹਰਪ੍ਰੀਤ ਹਜੇ ਤਾਂ ਮੈਨੂੰ ਵਧੀਆ ਬੋਲੀ।
ਉਸੇ ਤਾਏ ਕਿਉਂ ਗੰਢੇ ਲਿਆਈਆਂ, ਉਹਨਾਂ ਦੇ ਗੰਢੇ ਖਵਾਉਂਗੀ ਜਿਹਨੂੰ ਜ਼ਮੀਨ ਦੇ ਕੇ ਗਈ ਆ।
ਗੰਢਿਆਂ ਨਾਲ ਕੀ ਕਰਦੀ ਆ ਹੁਣ?
ਇਹ ਤੇਰੀ ਭੂਆ ਨੂੰ ਚਟਨੀ ਕੁੱਟ ਕੇ ਖਵਾਉਂਗੀ ਗੰਢਿਆਂ ਦੀ।
ਬੇਬੇ ਮਾੜਾ ਮੋਟਾ ਤਾਂ ਮੰਨ ਲਿਆ ਕਰ, ਘਰੇ ਆਏ ਰਿਸ਼ਤੇਦਾਰ ਦੀ ਮਾੜੀ ਮੋਟੀ ਤਾਂ ਇੱਜ਼ਤ ਕਰ ਦਿਆ ਕਰ। ਕੋਈ ਸਬਜ਼ੀ ਲਿਆ ਲੈ, ਮੈਂ ਤੜਕਾ ਲਾ ਦੂੰ ਇਹਨਾਂ ਦਾ।
ਤੂੰ ਬਸ ਰਹਿਣ ਦੇ, ਚਟਨੀ ਕੁੱਟਦੀ ਆ ਮੈਂ ਤਾਂ। ਲਿਆ ਸਬਜ਼ੀ ਇਹਨੂੰ ਗੋਭੀ, ਤੂੰ ਆਪਦੀ ਬਣਾ ਕੇ ਖਾ ਲੈ, ਤੈਂ ਤੋਂ ਕੀ ਲੈਣਾ?
ਚਟਨੀ ਕੁੱਟਦੀ ਐ ਬੇਬੇ, ਐਂ ਕੋ ਕਰਦੀ ਹੁੰਨੀ ਹੁਣ? ਭੂਆ ਨੂੰ ਚਟਣੀ ਨਾਲ ਰੋਟੀ ਦਿੰਦੇ ਸੋਹਣੇ ਲੱਗਦੇ ਆ?
ਸੋਹਣੇ ਨੂੰ ਦੱਸ ਉਹ ਕੀ ਉਹ ਆਏਗੀ ਤੀਜ ਦਾ ਚੰਦਾ ਸੋਹਣੂ ਹੀ ਐ।
ਹਾਂ
ਮੈਂ ਤਾਂ ਚਟਨੀ ਕੁੱਟ ਕੇ ਤੇ ਉੱਤੇ ਰੁੱਖੀ ਧਰ ਕੇ ਦੂੰ, ਘਿਓ ਵੀ ਨਹੀਂ ਪਾਉਂਦੀ।
ਚੱਲ ਭਾਈ ਜਿਵੇਂ ਕਰਨਾ ਤੇਰੀ ਮਰਜ਼ੀ ਹੈ ਕਰ ਲੈ। ਚੱਲ ਮੈਂ ਤਾਂ ਕੁੰਡਾ ਫੜਾ ਦਨੀ ਆ ਤੈਨੂੰ ਅੱਜ।
ਲਿਆ ਕੁੰਡਾ, ਉਹਦੇ ਇੱਥੇ ਹੀ ਕੁੱਟ ਲੈਣੀ ਮੈਂ ਤਾਂ।
ਇੱਥੇ ਹੁਣ ਕਿੱਥੇ ਬੈਠੇਂਗੀ? ਹੋਤੇ ਤਾਂ ਬਗ ਚੱਲ।
ਉੱਥੇ ਉਹ ਬੈਠੀ ਆ
ਕੋਈ ਨਹੀਂ ਬੈਠੀ, ਤੈਨੂੰ ਕਿਹੜਾ ਉਹ ਮੂੰਹ ਚ ਪਾਉਂਦੀ ਐ, ਬੈਠੀ ਰਹਿਣ ਦੇ।
ਭੈੜੇ ਮੂੰਹ ਵਾਲੀ।
ਲੈ ਮੈਂ ਕੁੰਡਾ ਲਿਆ ਦੇਣੀ ਆ, ਇੱਥੇ ਹੀ ਬਹਿ ਜਾ।
ਲਿਆ ਕੁੰਡਾ,
ਆ ਜਾ
ਇੱਥੇ ਹੀ ਬੈਠੀ ਆ,
ਲੈ ਫੜ
ਚਟਨੀ ਕੁੱਟ ਕੇ ਦੇਉ, ਦੇਖਿਆ ਸਹੀ ਖਵਾਉਂ ਇਹਨੂੰ ਮੈਂ ਗੋਭੀ।
ਲੈ
ਕਰਦ ਲਿਆ ਦੇ ਦੇ ਮੈਨੂੰ, ਕੱਲਾ ਘੋਟਾ ਚੱਕ ਲਈ।
ਲਿਆ ਦੂੰਗੀ।
ਇਹਨੂੰ ਅੱਡ ਆਇਆ ਵੀ ਮੈਂ ਤਾਈ ਨੂੰ ਮਟਰ ਪਨੀਰ ਬਣਾ ਕੇ ਦੇਵਾਂ, ਭੂਆ ਨੂੰ ਦੇਊਂਗੀ ਤੇਰੀ ਭੂਆ ਨੂੰ ਮੈਂ ਮਟਰ ਪਨੀਰ ਬਣਾ ਕੇ। ਮੇਰਾ ਤਾਂ ਕਾਲਜਾ ਮਚਾਇਆ ਪਿਆ ਇਹਨੇ। ਮੈਨੂੰ ਪੁੱਛ ਕੇ ਦੇਖੋ
ਲੈ ਬੇਬੇ,
ਜਿਹਦਾ ਬਾਣ ਉਹ ਕਰਕੇ ਲਗਾਈ ਅੱਧ ਵੱਢ ਕੇ।
ਕਿਉਂ ਇੱਕੋ ਹੀ ਗੱਲ ਚੱਕੀ ਜਾਂਦੀ ਹੁੰਨੀ ਐ? ਮਾੜਾ ਜਿਹਾ ਕੁੰਡਾ ਤਾਂ ਧੋਣ ਵਾਲਾ ਸੀ ਬੇਬੇ।
ਕੋਈ ਨੀ, ਕੁਛ ਨੀ ਹੁੰਦਾ, ਧੋ ਲਿਆ ਫੇਰ। ਤੈਨੂੰ ਪਤਾ ਨੀ ਐ ਚੱਕੀ ਫਿਰਦੀ ਐ।
ਫਿਰ ਹੁਣ ਤੂੰ ਤਾਂ ਗ- ਕਾਹਲੀ ਕਰੀ ਜਾਂਦੀ, ਤੂੰ ਤਾਂ ਕਹਿੰਦੀ ਜਰਕ ਤੈਨੇ ਲਿਆ ਕੁੰਡਾ।
ਉਹ ਤਾਂ ਭੂਆ ਦੀ ਸੇਵਾ ਕਰਦੀ ਐ। ਕੁੱਟ ਲਿਆ, ਧੋ ਲਿਆ ਮਾੜਾ ਜਿਹਾ, ਜੇ ਧੋਣਾ ਨਹੀਂ ਐ ਵੀ ਕੁੱਟ ਦੂੰ ਮੈਂ ਤਾਂ, ਮੈਨੂੰ ਤਾਂ ਕੋਈ ਨੀ।
ਐ ਤਾਂ ਹੈ ਤਾਂ ਚਟਣੀ ਵਾਲੀ ਫਿਰ।
ਫਿਰ ਤੈਨੂੰ ਕੀ ਆਦਾ ਤੂੰ ਹੀ ਪਰਖੀ ਐ।
ਮੈਨੂੰ ਤਾਂ ਕੀ ਕਹਿਣਾ ਸੀ। ਚੱਲ ਮਾੜਾ ਜਿਹਾ ਧੋ ਕੇ ਲਿਆ ਦਨੀ ਆ।
ਧੋ ਲਿਆ, ਆਪ ਖਾ ਲਈ ਬੇਹੀ ਚਟਣੀ ਨਾਲ ਖਾ ਲਈ ਰੋਟੀ ਦੇ ਨਾਲ ਧਰ ਕੇ ਭੂਆ ਦੇ ਕੋਲੇ ਬਹਿ ਜੀ। ਕਹਿੰਦੇ ਮੈਂ ਵੀ ਨੀ ਦਾਲ ਧਰੀ, ਮੈਂ ਵੀ ਚਟਣੀ ਨਾਲ ਹੀ ਖਾਣੀ ਐ। ਮੇਰੇ
ਹੋਰ ਮੈਂ ਕਿਹੜਾ ਗੋਭੀ ਨਾ ਖਾਊਂਗੀ, ਚਟਨੀ ਖਾਊਂ ਮੈਂ ਵੀ।
ਹਾਂ, ਤੈਨੂੰ ਵੀ ਚਟਣੀ ਮਿਲੂਗੀ ਵੱਡੀ ਭੂਆ ਦੀ ਹੈਜਣ ਨੂੰ।
ਚੱਲਦੀ ਵੀ ਮੈਂ ਤੈਨੂੰ ਵੀ ਨਹੀਂ ਬਣਾ ਕੇ ਦਿੰਦੀ ਫਿਰ, ਖਾਣੀ ਤੈਨੂੰ ਵੀ ਚਟਨੀ ਦੇਣੀ ਪਊਗੀ।
ਮੈਂ ਤਾਂ ਖਾਂਦੀ ਕੋਈ ਨਹੀਂ,
ਹਾਂ,
ਐ ਤਾਂ ਨਹੀਂ ਹੁੰਦਾ ਵੀ ਗੁੜ ਛਾਲੇ ਡਾਈ ਜਾਓ।
ਲੈ ਫੜ ਕੁੰਡਾ, ਫੜ ਕੁੱਟ ਲਾ,
ਜੇ ਭੂਆ ਆਈ ਹੈ ਤਾਂ ਆਖੇ ਭੂਆ ਨੂੰ ਲਿਆ ਦੇ ਮਟਰ ਪਨੀਰ। ਆਹ ਬਾਲਟੀ ਜੀ ਵੀ ਦੇ ਦੇ ਜਾਂ ਖੌਂਜਾ ਜਿਹਾ ਦੇ ਦੇ, ਆ ਗੰਢਾਂ ਦੇ ਫੋਲਕ ਪਾ ਦੂੰ ਵਿੱਚ।
ਲੈ ਫੜ, ਇੱਥੇ ਸਿੱਟ ਦੇ।
ਹੁਣ ਮੈਂ ਬਣ ਕੇ ਮੰਜੇ ਤੇ ਬਿਠਾ ਛੱਡੀ ਆ, ਕੰਮ ਵੀ ਲਾ ਲਾਂਦੀ ਉਹਨੂੰ।
ਨਾ ਹੋਰ ਹੁਣ ਕੰਮ ਲਾਉਣ ਨੂੰ ਇਹਨੂੰ ਗੋਹਾ ਸਿੱਟਣ ਲਾ ਲਾ ਵੀ ਭੂਆ ਗੋਹਾ ਸਿੱਟਿਆ ਮੈਂ ਇਸਾਂ ਦਾ।
ਆਹ ਸਿੱਟਿਆ ਫਿਰ ਰੋਟੀ ਜੋਗਰੇ ਤਾਂ ਕਰੇ।
ਚੱਲ ਕੋਈ ਨਹੀਂ, ਬੈਠਣਾ ਤਾਂ ਹੁੰਦੀ ਐ ਹੁਣ। ਚੰਗਾ ਕਰ ਲਾ ਚਟਣੀ ਫਿਰ।
ਮੈਂ ਚਟਨੀ ਕੁੱਟਦੀ ਆ, ਜਾ ਤੂੰ ਆਦਾ ਵਗ ਜਾ।
ਮੈਂ ਮਾੜਾ ਜਿਹਾ ਆਉਣੀ ਆ, ਚੰਗਾ ਮਾੜਾ ਜਿਹਾ ਨਾ ਮੈਂ ਕੰਮ ਜਾ ਕੇ ਆਉਣੀ ਆ।
ਕੀ ਕੰਮ ਜਾ ਕੇ ਆਉਣੀ, ਦੱਸ ਕੇ ਜਾ ਮੈਨੂੰ।
ਓਏ ਬਾੜੇ 'ਚ ਜਾਨੀ ਆ, ਪਾਥੀਆਂ ਜਿਹੀਆਂ ਥੱਲ ਕੇ ਆਉਣੀ ਆ, ਆ ਕੇ ਆਟਾ ਗੁੰਨ ਕੇ ਰੋਟੀਆਂ ਲਾ ਦੂੰਗੀ।
ਥੱਲੇ ਥੱਲੇ ਆ ਪਕਾ ਲਈ, ਕੋਈ ਨੀ ਐਡੀ ਛੇਤੀ ਮਤਾੜੀ ਦੀ ਨੀ ਭੂਆ ਰੋਟੀਆਂ ਬਿਨਾਂ।
ਮਾਂ ਤਾਂ ਮਾਂ ਹੀ ਹੁੰਦੀ ਐ, ਐਵੇਂ ਤਾਂ ਨਹੀਂ ਕਹਿੰਦਾ ਹੁੰਦਾ। ਮਾਂ ਤਾਂ ਭਾਵਾਂ ਦੀ ਮਤੇਰ ਹੋਵੇ, ਉਹ ਵੀ ਮਾਂ ਹੀ ਵੱਜਦੀ ਹੁੰਦੀ ਐ। ਭਰਜਾਈਆਂ ਤਾਂ ਭਰਜਾਈਆਂ ਹੀ ਹੁੰਦੀਆਂ। ਆਹ ਚੱਕ ਛੱਡਿਆ ਲੈ ਘੋਟਾ ਤੇ ਕੁੰਡਾ ਕਿ ਚਟਨੀ ਕੁੱਟੂੰਗੀ। ਚਲੋ ਭਾਈ ਚਟਨੀ ਨਾਲ ਖਵਾ ਦਿਓ, ਕਿਹੜਾ ਜ਼ੋਰ ਐ ਮੇਰਾ। ਕਦੋਂ ਮੈਂ ਆਪਦੇ ਘਰੋਂ ਹੀ ਆ ਰਹੀ ਹੈਗੀ, ਆਪਦੇ ਨੂੰਹ ਪੁੱਤ ਤੇ ਜ਼ੋਰ ਹੁੰਦਾ, ਕਦੋਂ ਉਹਨਾਂ ਨੇ ਘਰੋਂ ਕੱਢਤੀ, ਇਹਨਾਂ ਤੇ ਕਿਹੜਾ ਮੈਨੂੰ ਜ਼ੋਰ ਹੈਗਾ। ਉਹੀ ਗੱਲ ਆ ਬੈਠੀ ਹੈਗੀ।
ਮਾਂ ਨੂੰ ਯਾਦ ਕਰਦੇ ਬਿੰਦੇ ਬਿੰਦੇ, ਜਿਵੇਂ ਮਾਂ ਬਾਹਲੇ ਪਰੌਠੇ ਪਕਾ ਪਕਾ ਦਿੰਦੀ ਹੁੰਦੀ। ਜੇ ਮਾਂ ਹੁੰਦੇ ਵੀ ਤਾਂ ਮੈਂ ਹੀ ਤੇਰੇ ਮੱਥਾ ਝੁਲਸਦੀ ਸੀਗੀ, ਮੇਰੇ ਹੰਨੇ ਤੇ ਆਉਂਦੀ ਇੱਥੇ ਹੀ ਖਾਂਦੀ ਰੋਟੀਆਂ। ਮਾਂ ਦਾ ਹੁਕਮ ਲਾ ਦਿੰਦੀ, ਮੇਰੀ ਧੀ ਆਈ ਐ ਪਰੌਠੇ ਬਣਾ ਲੈ, ਚੰਗੀ ਜਿਹੀ ਦਾਲ ਬਣਾ ਲੈ। ਹੁਣ ਦੇਖ ਲੈ ਤੇਰੀ ਧੀ ਨੂੰ ਦਿੰਨੀ ਆ ਚਟਨੀ ਕੁੱਟ ਕੁੱਟ ਲੈਨੀ ਆ ਤੁਹਾਡੇ ਬਦਲੇ ਜਿਹੜੇ ਤੁਸੀਂ ਮੇਰੇ ਲੈਤੇ ਐ।
ਮਾਂ ਮਾਂ ਨੀ ਮਾੜਾ ਕਹਿੰਦੀ ਹੁੰਦੀ ਧੀ ਨੂੰ, ਭਾਵੇਂ ਧੀ ਕਿੱਡੀ ਕੋਈ ਮਾੜੀ ਹੋਵੇ, ਮਾਂ ਤਾਂ ਫੇਰ ਵੀ ਧੀ ਨੂੰ ਚੰਗਾ ਹੀ ਕਹਿੰਦੀ ਹੁੰਦੀ ਐ। ਤੇ ਤਾਂ ਫੇਰ ਤੂੰ ਤਾਂ ਉਹੀ ਗੱਲ ਮੰਗਵਾ ਚੱਕੀ ਬੈਠੀ ਆ ਗੰਢੇ, ਫਿਰ ਭਰਜਾਈ ਰਹੇਗੀ ਨਾ।
ਆਹੋ ਮੈਂ ਤੈਨੂੰ ਗੰਡੇ ਖਵਾ ਦੂੰ, ਇੰਨਾ ਹੀ ਬਹੁਤ ਆ। ਗੰਡੇ ਵੀ ਸੌ ਰੁਪਏ ਕਿੱਲੋ ਆ, ਗੰਡੇ ਸਸਤੇ ਨਹੀਂ ਹੈਗੇ।
ਨਾ ਕਿਹੜੇ ਗੰਢੇ ਆ ਤੇ ਚਟਨੀ ਚ ਪਾਵੇਂਗੀ? ਇਹੀ ਦੋ ਗੰਢਿਆਂ ਦੀ ਦਾਲ ਬਣਾ ਲੈਂਦੀ, ਵਿੱਚ ਘੁੱਟ ਦੁੱਧ ਪਾ ਲੈਂਦੀ, ਚੱਲ ਇਸੇ ਨਾਲ ਹੀ ਦੋ ਰੋਟੀਆਂ ਖਾਧੀਆਂ ਜਾਂਦੀਆਂ, ਮੈਂ ਖਾ ਲੈਂਦੀ।
ਦੁੱਧ ਨੂੰ ਤੂੰ ਬੂਰੀ ਬੰਨ ਕੇ ਗਈ ਆ ਇੱਥੇ, ਦੁੱਧ ਪਾ ਲੈਂਦੀ। ਦੇਖ ਲੈ ਗੱਲਾਂ ਤਾਂ ਐ ਕਰਦੀ ਆ ਵੀ ਜਿਵੇਂ ਬੂਰੀ ਬੰਨ ਕੇ ਗਈ ਹੁੰਦੀ ਐ ਦੁੱਧ ਨੂੰ।
ਨਾ ਤੁਸੀਂ ਵੀ ਖਾ ਲੈਂਦੇ ਨਾਲ ਮੇਰੇ ਬਹਾਨੇ ਨਾਲ, ਤੁਸੀਂ ਵੀ ਦਾਲ ਨਾਲ ਖਾ ਲੈਂਦੇ। ਹੁਣ ਉਹੀ ਗੱਲ ਮੰਗੂ ਕਿ ਇੱਕ ਮ- ਉਹਦੇ ਪਿੱਛੇ ਬੱਗ ਗਾਂ ਪਿੱਛੇ ਸਾਰਾ ਬੱਗ ਤੇ ਆਇਆ ਮਰੂਗਾ, ਮੇਰੇ ਪਿੱਛੇ ਹੁਣ ਤੁਸੀਂ ਵੀ ਚਟਨੀ ਖਾਓਗੇ, ਮਚਾ ਲਓ ਮੂੰਹ, ਫਿਰ ਮੈਂ ਕੀ ਲੈਣਾ।
ਸਾਨੂੰ ਮਚਾਉਣਾ ਹੀ ਪਊਗਾ ਜੇ ਤੇਰੇ ਵਰਗੀਆਂ ਬੈਰ ਨਾ ਬਣ ਜਾਣ ਭੂਆ।
ਭੂਆ ਤਾਂ ਕੋਈ ਬੈਰ ਨਹੀਂ, ਭੂਆ ਤਾਂ ਨੀਵੀਂ ਹੋ ਕੇ ਤੁਹਾਡੇ ਤਾਂ ਵੀ ਘਰੇ ਆ ਕੇ ਡਿੱਗ ਪਈ, ਪਰ ਥੋ ਤੁਸੀਂ ਬੇਨੁਦਰੇ ਹੋ ਰਹੇ ਹੋਗੇ, ਤੁਹਾਨੂੰ ਹੁਣ ਐ ਹੋ ਰਿਹਾ ਵੀ ਭੂਆ ਆ ਰਹੀ ਹੈ ਸਾਡੇ ਘਰੇ।
ਆ ਭੂਆ ਪੁੰਨ ਪੁੰਨ ਨੀ ਆ ਕੇ ਡਿੱਗੀ ਭੂਆ ਨੂੰ, ਹੁਣ ਕੋਈ ਹੈ ਨਹੀਂ ਸੀ ਕੋਈ ਹੋਰ ਨਾ ਉਹ ਨਹੀਂ ਸਾਰਾ ਹੈ ਨਹੀਂ ਕਿਸੇ ਪਾਸੇ ਓਟ ਆਸਰਾ, ਉਹੀ ਭਰਜਾਈ ਕੰਮ ਆਈ।
ਭਰਜਾਈ ਨੇ ਕਿਹੜਾ ਇੱਥੇ ਆਉਂਦੀ ਨੂੰ ਬਾਹਰ ਜੱਫੀਆਂ ਪਾ ਕੇ ਮਿਲ ਲਈਆਂ ਵੀ ਲੈ ਇੰਨੇ ਚਿਰ ਬਾਅਦ ਮੇਰੀ ਨਣਦ ਆਈ ਹੈਗੀ।
ਲਾ ਲੈ ਜੱਫੀਆਂ ਭਾਲਦੀ ਐ, ਤੂੰ ਐ ਕਹਿ ਇੰਨਾ ਸ਼ੁਕਰ ਵੀ ਤੈਨੂੰ ਮੰਜਾ ਮਿਲ ਗਿਆ ਵਿਹੜੇ 'ਚ ਬੈਠਣ ਨੂੰ।
ਕਿ ਮੰਜਾ ਤਾਂ ਮੇਰੇ ਮਾਂ ਪਿਓ ਦਾ ਘਰ ਹੈਗਾ, ਮੇਰੇ ਮਾਂ ਪਿਓ ਦਾ ਬੰਨਿਆ ਰਿੱਝਿਆ ਹੈਗਾ।
ਨਹੀਂ ਮੈਂ ਤੇਰਾ ਕੋਟਾ ਮਾਰੂ, ਬਹਿ ਚੁੱਪ ਕਰਕੇ।
ਹਾਂ,
ਬੱਚੀ ਮਾਂ ਪਿਓ ਨੂੰ ਮੂਹਰੇ ਧਰ ਲੈਂਦੀ ਐ। ਜੇ ਬਹਿ ਜਾ ਜਿੱਥੇ ਹੈਗਾ ਤੇਰਾ ਮਾਂ ਪਿਓ, ਉਹ ਬਹਿ ਗਿਆ ਸਿਵਿਆਂ 'ਚ, ਉੱਥੇ ਬਹਿ ਜਾ ਜਾ ਕੇ ਸਿਵੇ ਦੇ ਟੀਸੀ ਤੇ,
ਮਾਂ ਪਿਓ ਤਾਂ ਮਾਂ ਪਿਓ ਤਾਂ ਮਾਂ ਪਿਓ ਤਾਂ ਜਾ ਆਉਂਦਾ ਹੀ ਆ, ਮਾਂ ਪਿਓ ਤਾਂ ਯਾਦ ਹੀ ਆਉਂਦਾ ਹੁੰਦਾ, ਔਖੇ ਵੇਲੇ ਹੀ ਆਉਂਦਾ ਹੁੰਦਾ ਮਾਂ ਪਿਓ ਯਾਦ, ਸੌਖੇ ਵੇਲੇ ਤਾਂ ਆਉਂਦਾ ਹੀ ਨਹੀਂ ਹੁੰਦਾ ਮਾਂ ਪਿਓ ਯਾਦ।
ਸਿਵੇ ਦੇ ਉੱਤੇ ਜਾ ਕੇ ਬਹਿ ਜਾ ਮਾਂ ਦੇ।
ਲੈ ਭੂਆ ਵਾਸਤੇ ਕੋਈ ਦਾਲ ਸਬਜ਼ੀ ਲੈ ਕੇ ਆਈਏ। ਹਰਪ੍ਰੀਤ, ਉਹ ਦਾਲ ਸਬਜ਼ੀ ਵਧੀਆ ਬਣਾ ਲਿਓ, ਭੂਆ ਆਈ ਆ ਵਿਚਾਰੀ।
ਹਾਂ, ਤੇਰੀ ਮਾਂ ਬਣਾਈ ਜਾਂਦੀ ਹੈ ਗੋਭੀ, ਜਾ ਕੇ ਤੂੰ ਵੀ ਖਾ ਲਾ, ਤੜਕੀ ਬੈਠੀ ਐ।
ਕ- ਕੀ ਕੀ ਗੱਲ?
ਮੈਂ ਤਾਂ ਭੂਆ ਖਾਤਰ ਤਾਏ ਕੋ ਲੈਣ ਜਾਂਦੀ ਆ।
ਉਹ ਐਂ ਕਿਉਂ ਕਰਦੀ ਐ?
ਚਟਣੀ ਕੁੱਟੀ ਬੈਠੀ ਐ ਤੇਰੀ ਮਾਂ, ਕਹਿੰਦੀ ਗੰਢਿਆਂ ਦੀ ਚਟਣੀ ਖਵਾਉਂਗੀ।
ਉਹ ਕਿਉਂ ਚਟਣੀ ਕੁੱਟਦੇ?
ਹਾਂ,
ਫੇਰ ਕੀ ਗੱਲ ਐ, ਆਪਣੇ ਘਰ ਦੀ ਧੀ ਐ ਵਿਚਾਰੀ, ਐਂ ਕਿਉਂ ਕਰਦੇ ਆ? ਉਹ ਤਾਂ ਬਾਹਲੀ ਵੇਰ।
ਇਹ ਗੱਲਾਂ ਨਾ ਆਪਦੀ ਮਾਂ ਨੂੰ ਜਾ ਕੇ ਸਮਝਾ, ਮੈਨੂੰ ਨਾ ਸਮਝਾ।
ਉਹ ਤੈਨੂੰ ਕੀ ਨਾ ਸਮਝਾਵਾਂ, ਮਾਂ ਕਿੱਥੇ ਸਮਝਦੀ ਐ?
ਹਾਂ ਹਾਂ,
ਉਹਦੇ ਨੂੰਹ ਪੁੱਤ ਨੇ ਘਰੋਂ ਕੱਢਤੀ ਵਿਚਾਰੀ, ਉਹ ਤਾਂ ਆਪਣੇ ਕੋਲੇ ਆਈ ਐ।
ਪਤੀ ਹੈ ਮੈਨੂੰ, ਉਹ ਮੈਨੂੰ ਪਤੀ ਹੈ, ਮੈਨੂੰ ਭੂਆ ਨੇ ਸਾਰਾ ਦੱਸਿਆ ਮੈਨੂੰ।
ਉਹਦਾ ਕਿਹੜਾ ਜੀ ਕਰਦਾ ਤੀ?
ਮੇਰੇ ਕੋਲੇ ਲੈਕਚਰ ਜਾਂ ਨਾ ਕਰ, ਮੈਂ ਤੈਨੂੰ ਲੈਕਚਰ ਕਰਨਾ ਉਹਦੀ ਮਾਂ ਕੋਲੇ ਜਾ ਕੇ ਕਰ।
ਉਹ ਮਾਂ ਮੇਰੀ ਮੰਨਦੀ ਨਹੀਂ, ਮੈਂ ਲੈਕਚਰ ਕਰਕੇ ਉਹਦੇ ਕੋਲ ਕੀ ਕਰੂੰਗਾ?
ਹਾਂ,
ਤੂੰ ਸਮਝਾ ਦੇ ਉਹਨੂੰ ਮਾੜਾ ਮੋਟਾ।
ਫੇਰ ਫਿਰ ਕੀ ਭੂਆ ਕੀ ਬਾਹਰ ਲੈ ਗਈ? ਭੂਆ ਕੀ ਸਾਰੀ ਜ਼ਮੀਨ ਦੇ ਕਿੱਲਿਆਂ ਦੇ ਕਿੱਲੇ ਵੇਚ ਗਈ? ਕੀ ਹੋ ਗਿਆ ਜੇ ਭੂਆ ਚਾਰ ਕਨਾਲਾਂ ਦੇਗੀ?
ਉਹ ਮੇਰੀ ਮਾਂ ਨੂੰ ਗੁੱਸਾ ਤਾਂ ਹੋ ਹੀ ਗਿਆ, ਫਿਰ ਚਾਰ ਕਨਾਲਾਂ ਕਿਉਂ ਲੈ ਕੇ ਗਈ?
ਹਾਂ ਹਾਂ, ਲੋਕਾਂ ਦੀ ਉਂਗਲ ਤੇ ਚੜ ਕੇ ਲੈ ਗਈ, ਲੋਕਾਂ ਦੀ ਉਂਗਲ ਤੇ।
ਮੇਰੀ ਮਾਂ ਨੂੰ ਚਾਰ ਕਿੱਲੇ ਆਉਂਦੇ ਤੇ ਉਹ ਤਾਂ ਲੈ ਕੇ ਨਹੀਂ ਆਈ।
ਲੋਕ ਉਂਗਲਾਂ ਲਾਉਂਦੇ ਆ। ਉਂਗਲਾਂ ਵਾਲਿਆਂ ਨੇ ਪਹਿਲਾਂ ਜ਼ਮੀਨ ਦਬਾਤੀ, ਹੁਣ ਉਂਗਲਾਂ ਵਾਲਿਆਂ ਨੇ ਘਰੋਂ ਕਢਾਤੀ।
ਦੇ ਲੋ ਫਿਰ ਹੁਣ ਵਗ ਜਾਂਦੀ ਲੋਕਾਂ ਦੇ ਘਰੇ, ਮੈਂ ਤਾਂ ਕਿਹਾ ਤੀ ਆਪ, ਮੈਨੇ ਤਾਂ ਮੈਂ ਹੀ ਬਥੇਰੇ ਮਾਰੇ ਤੀ।
ਹਾਂ, ਆਹੋ, ਨਹੀਂ ਆਖਰ ਨੂੰ ਉਹੀ ਗੱਲ, ਕੰਮ ਤਾਂ ਫਿਰ ਪੇਕੀ ਆਉਂਦੇ ਹੁੰਦੇ ਆ।
ਉਹ ਫਿਰ ਮੈਂ ਸਮਝਾਇਆ ਤੇ ਮੈਂ ਕਿਹਾ ਉਦੋਂ ਇਹ ਸੋਚਣੀਆਂ ਤੀ ਗੱਲਾਂ,
ਹਾਂ, ਉਹ ਨਹੀਂ ਉਦੋਂ ਬੰਦੇ ਦੇ ਦਿਮਾਗ ਚ ਆਉਂਦੀ, ਨਹੀਂ ਆਉਣ ਦਿੰਦਾ ਕੋਈ।
ਹੁਣ ਫਿਰ ਕਿਵੇਂ ਦਿਮਾਗ 'ਚ ਆ ਗਈ? ਹੁਣ ਹੋਰ ਕਿਸੇ ਦੇ ਘਰੇ ਗਈ ਨਾ ਫਿਰ।
ਐ ਕਰਨਿਆ, ਪਹਿਲਾਂ ਬੇਬੇ ਨੇ ਕੱਢੀ ਸੀ ਭੂਆ, ਹੁਣ ਤੂੰ ਕੱਢ ਦੇ ਬਾਹੋਂ ਫੜ ਕੇ।
ਉਹ ਕਾਹਨੂੰ, ਮੈਂ ਤਾਂ ਨਹੀਂ ਕਹਿੰਦਾ ਵੀ ਕੱਢਣੀ ਤੀ।
ਹਾਂ, ਨਾ ਕੱਢ ਦਿਓ, ਮਾਂ ਪੁੱਤ ਦੋਨੇ ਘੜੀਸ ਕੇ ਬਾਹਰ ਸਿੱਟ ਜਾਓ।
ਉਹ ਮੈਂ ਕਹਿਣਾ, ਮੈਂ ਕਿਹਾ ਮੈਂ ਸਬਜ਼ੀ ਲਿਆਉਣਾ ਵਜੇ, ਤੂੰ ਕਾਹਨੂੰ ਤਾਏ ਕੇ ਜਾਨੀ ਹੈ?
ਹਾਂ,
ਸਬਜ਼ੀ ਘਰੀ ਬਣਾ ਲਾਂਗੇ।
ਸਬਜ਼ੀ ਜੇ ਤੇਰੀ ਮਾਂ ਬਣਾਉਣ ਦੇਊਗੀ ਫੇਰ ਹੀ ਬਣਾਉਂਗੀ। ਉਹ ਬੈਠੀ ਐ ਕੁੰਡਾ ਤੇਰੀ, ਦੇਖ ਲੈ ਜਾ ਕੇ।
ਚੰਗਾ ਮੈਂ ਉਹਨੂੰ ਕਹਿਣਾਗਾ, ਤੂੰ ਚੰਗਾ ਲਿਆ ਫਿਰ ਭੂਆ ਵਾਸਤੇ, ਹੋਰ ਫਿਰ ਕੀ ਆ?
ਹਾਂ, ਤਾਂ ਹੁਣ ਕਿ ਡਰਦਾ ਕਹਿੰਦੇ ਵੀ ਲਿਆ ਜਾ ਕੇ ਆ, ਮਾਂ ਤਾਂ ਸੇਕ ਲੱਗਦਾ ਹੈ।
ਉਹ ਬੇਬੇ ਪਤਾ ਨਹੀਂ ਕੀ ਬੋਲੂ।
ਹਾਂ, ਉਹ ਮਾਂ ਮੂਹਰੇ ਬੋਲ ਨਹੀਂ ਸਕਦਾ, ਮੇਰੇ ਮੂਹਰੇ ਵੱਡੇ ਵੱਡੇ ਪੰਪ ਮਾਰੂਗਾ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ। ਜੇ ਤੂੰ ਕਰਨ ਵਾਲਾ ਹੋਵੇਂ ਨਾ, ਆ ਤੇਰੀ ਮਾਂ ਸਿਰ ਚੜ ਕੇ ਨਾ ਨੱਚੇ ਮੇਰੇ।
ਆਉਂਦਾ ਹਜੇ ਇੱਕ ਹੋਰ ਬਿਆੜ ਬੂਟਾ, ਉਹ ਵੀ ਬੋਲੂਗਾ ਕੁਛ ਨਾ ਕੁਛ, ਤਾਂ ਕੀ ਕਰ ਦੂਗਾ ਮੈਨੂੰ ਬੋਲ ਕੇ।
ਬੇਬੇ, ਉਹ ਇਹੇ ਵੇਲੇ ਚਟਣੀ ਨਹੀਂ ਕੁੱਟੀ ਦੀ ਹੁੰਦੀ, ਵਧੀਆ ਕੋਈ ਦਾਲ ਸਬਜ਼ੀ ਬਣਾ ਲੈਂਦੇ।
ਹਾਂ, ਮਾੜੀ ਹੁੰਦੀ ਐ।
ਉਹ ਹੋਰ ਇਹੋ ਜਿਹੇ ਵੇਲੇ ਨਹੀਂ ਕੁੱਟੀ ਹੁੰਦੀ, ਤੜਕੇ ਤੁੜਕੇ ਚੱਲ ਜਾਂਦਾ ਚੱਲ ਕੰਮ।
ਅੱਜ ਤਾਂ ਮੈਂ ਜਮੇ ਕੁੱਟੂ, ਊਂ ਭਾਵੇਂ ਕੁੱਟਾਂ ਨਾ ਕੁੱਟਾਂ।
ਕੀ ਗੱਲ?
ਆਹੋ, ਤੇਰੀ ਭੂਆ ਨੂੰ ਰੋਟੀ ਦੇਊਂ ਚਟਣੀ ਨਾਲ।
ਉਹ ਮੇਰੀ ਭੂਆ ਨੂੰ ਮੇਰੀ ਗੱਲ ਸੁਣ ਲੈ, ਕਿਉਂ ਚਟਨੀ ਨਾਲ ਰੋਟੀ ਦੇਂਗੀ? ਜੇ ਤੂੰ ਆਪਦੇ ਪੇਕੀ ਜਾਵੇ, ਤੈਨੂੰ ਚਟਨੀ ਨਾਲ ਰੋਟੀ ਦੇਣ ਤੇਰੇ ਭਤੀਜੇ, ਫਿਰ ਚੰਗੀ ਗੱਲ ਹੈ?
ਨਾ ਮੈਂ ਕਿਹੜਾ ਉਹਦੇ ਭਤੀਜੇ ਤੋਂ ਜ਼ਮੀਨ ਲਿਆਈ ਆ, ਉਹ ਤਾਂ ਜ਼ਮੀਨ ਲੈ ਕੇ ਗਈ ਆ।
ਉਹ ਜ਼ਮੀਨ ਜੇ ਲੈ ਗਈ ਫਿਰ ਚਾਰ ਕਨਾਣਾ ਕਿਉਂ ਡਹਿਰ ਲੈ ਗਈ ਵਿਚਾਰੀ ਉਹ? ਚਾਰ ਕਨਾਣਾ ਤੇਰਾ ਕੀ ਘਟ ਗਿਆ ਹੈ?
ਤੇ ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਦੱਸਾਂ।
ਉਹ ਮੇਰੀ ਭੂਆ ਵਿਚਾਰੀ ਨੀਵੀਂ ਹੋ ਕੇ ਆਈ ਐ, ਤੂੰ ਉਹਦੀ ਇੱਜ਼ਤ ਰੱਖ ਲੈ।
ਇਹਨਾਂ ਨਾਲ
ਉਹਦੇ ਧੀ ਪੁੱਤ ਨੇ, ਨੂੰਹ ਨੇ ਨਾ, ਨਾਲੇ ਪੁੱਤ ਨੇ ਘਰੋਂ ਕੱਢਤੀ ਵਿਚਾਰੀ।
ਦੋਨਾਂ ਜੀਆਂ ਨੂੰ ਸੋਨੂੰ ਭੂਆ ਭੂਆ ਲਾਈ ਆ।
ਉਹ ਭੂਆ
ਭੂਆ ਪਤਾ ਨਹੀਂ ਕੀ ਦੇਊਗੀ, ਭੂਆ ਕੀ ਦੇਣਾ ਸੀ ਜਿਹਨਾਂ ਜਿਹੜਾ ਕੁਛ ਕਰਨਾ ਸੀ ਕਰੂਗੀ।
ਉਹ ਸਾਰਾ ਕੁਛ ਉਸੇ ਦੀ ਐ, ਕੋਈ ਸਾਰੀ ਦਾ ਨਹੀਂ ਆਪਾਂ ਤੋਂ ਜ਼ਮੀਨ ਲੈ ਗਈ ਵਿਚਾਰੀ ਆਪਾਂ ਤੋਂ। ਘਰ 'ਚ ਵੀ ਉਹ ਆਈ ਚ ਘਰ 'ਚ ਵੀ ਹਿੱਸਾ ਮੇਰੀ ਭੂਆ ਦਾ।
ਅੱਛਾ ਸਾਰਾ ਆਪਾਂ ਐਂ ਕਰ, ਚੱਲ ਗੁਰਦੁਆਰੇ ਬਾਗ ਚੱਲਦੇ ਆ, ਭੂਆ ਇੱਥੇ ਦਾਲ ਦੂਲ ਧਰ ਕੇ ਖਾ ਲੂ ਨਾ ਘਰ ਸਾਂਭ ਲੂਗੀ।
ਉਹ ਲੈ ਬੇਬੇ, ਚੱਜ ਦੀ ਗੱਲ ਕਰ ਲਿਆ ਕਰ, ਚੱਜ ਦੀ। ਕੋਈ ਕੋਈ ਘਰ ਨਹੀਂ ਚੱਕ ਕੇ ਲਿਜਾਂਦੀ ਵਿਚਾਰੀ ਉਹ। ਹਾਂ,
ਮੈਂ ਤਾਂ ਜੋ ਦੇਣੀ ਨਹੀਂ ਉਹਨੂੰ ਦਾਲ, ਦਾਲ ਕੋਈ ਦਾਲ ਨਹੀਂ ਦੇਣੀ ਉਹਨੂੰ, ਦੋ ਰੋਟੀਆਂ।
ਤੂੰ ਐਂ ਕਰ ਫਿਰ, ਉਹਨੂੰ ਚਟਣੀ ਕਾਹਨੂੰ ਕਰੀ ਜਾਣੀ ਐ? ਨਹੀਂ ਸਾਨੂੰ ਖਵਾਏਂਗੀ ਚਟਣੀ।
ਹਾਂ ਹੂੰ
ਉਹਨੂੰ ਕਹਿ ਦੇ ਭਾਈ ਸਾਡੇ ਘਰੋਂ ਵਗ ਜਾ, ਸਿੱਧਾ ਚਿੱਟਾ ਹੀ ਜਵਾਬ ਦੇ ਦੇ।
ਨੀ ਬੇ ਮੈਂ ਤਾਂ ਬਥੇਰਾ ਕਿਹਾ ਸੀ, ਬਥੇਰਾ ਕੱਢੀ ਸੀ ਧੱਕੇ ਮਾਰ ਮਾਰ, ਬਾਹਰ ਵੀ ਡਾਲਿਆ ਸੀ, ਬਾਹਰ ਗਈ ਬੈਠੀ ਰਹੀ।
ਫੇਰ ਫੇਰ ਹੁਣ ਤਾਂ ਤੈਨੂੰ ਮਾੜੀ ਮੋਟੀ ਕੋਈ ਸਮਝ ਆਉਣੀ ਚਾਹੀਦੀ ਐ ਵੀ ਧੱਕੇ ਮਾਰੀ ਤੋਂ ਵੀ ਨਹੀਂ ਗਈ ਉਹ।
ਉਹਨੂੰ ਤਾਂ ਸਰਦਾ, ਉਹ ਕਿ ਜਾਂਦੀ ਧੱਕੇ ਮਾਰੇ ਤੋਂ।
ਲੈ ਉਹਨੂੰ ਵਿਚਾਰੇ ਨੂੰ ਕੀ, ਜੇ ਉਹਨੂੰ ਸਰਦਾ ਜੇ ਉਹਨੂੰ ਸਰਦਾ ਹੁੰਦਾ ਕਿਉਂ ਆਉਂਦੀ ਉਹ?
ਆ ਬਹਿ ਗਈ, ਠੁੱਡਾ ਦੇ ਕੇ ਬੈਠ ਗਈ। ਇਹ ਸਰਦਾ ਕਿਉਂ ਨਹੀਂ, ਬੇਸ਼ਰਮ ਹੈ, ਮੋਟੀ ਬੇਸ਼ਰਮ ਹੈ।
ਸਰਦਾ ਨਹੀਂ ਹੈਗਾ ਵਿਚਾਰੀ ਨੂੰ, ਸਰਦਾ ਕਿੱਥੇ ਐ? ਉਹ ਹੋਣਾ ਪੈਂਦਾ ਹੈ। ਜਦੋਂ ਭਾਈ ਧੀ ਪੁੱਤ ਨਾ ਘਰੋਂ ਕੱਢ ਦੇਣਾ, ਫਿਰ ਮੋਟਾ ਬਸ਼ਰਮ ਵੀ ਹੋਣਾ ਪੈਂਦਾ ਮਾਂ ਪਿਓ ਨੂੰ। ਦੱਸ ਫਿਰ ਕੀ ਕਰੇ? ਇਹਨੇ ਸਾਰਾ ਕੁਝ ਕਰਿਆ ਤਾਂ ਉਹਨਾਂ ਵਾਸਤੇ, ਆਪ ਜਵਾਕਾਂ ਵਾਸਤੇ, ਜ਼ਮੀਨ ਤਾਂ ਤਾਂ ਹੀ ਲੈ ਕੇ ਗਈ ਤੀ।
ਆਹੋ ਹੱਥ ਵਢਾ ਲਏ ਦੋਨੇ, ਦੋਨੇ ਵਢਾ ਲਏ।
ਹਾਂ, ਜੇ ਟੁੰਡ ਕਰਤੇ ਜਮਾ ਦੋਨੇ ਹੱਥ ਵੜਤੇ, ਇੱਥੋਂ ਵੜਤੇ ਦੋਨੇ ਜਮਾ।
ਹਾਂ ਹਾਂ, ਹੁਣ ਘਰੋਂ ਕੱਢਤੀ।
ਹਾਂ, ਦੱਸ ਕੀ ਕਰੇ ਵਿਚਾਰੀ, ਹੱਥ ਵੜਾਈ ਬੈਠੀ ਐ। ਹੁਣ ਤੂੰ ਹੱਥ ਵੱਢੇ, ਤੂੰ ਰੋਟੀ ਵੀ ਨਹੀਂ ਦੀ ਗਾਂ।
ਮੈਂ ਤਾਂ ਦੇਖ
ਕੋਈ ਆਪਣੇ ਕੋਈ ਰੋਸਾ ਤਾਂ ਨਹੀਂ ਬੈਠੀ ਰੂ ਵਿਚਾਰੀ, ਵਗ ਜੂਗੀ, ਚਾਰ ਦਿਨ ਰਹੂ।
ਜਦੋਂ ਇਹ ਰੁੱਸ ਕੇ ਆਈ ਹੈ, ਇਹਦਾ ਕੀ ਪਤਾ ਇੱਥੇ ਮਹੀਨਾ ਬੈਠੇ ਜਾਂ ਛੇ ਮਹੀਨੇ ਬੈਠੇ।
ਕੋਈ ਨਹੀਂ ਕੋਈ ਨਹੀਂ, ਮੈਂ ਉਹਨਾਂ ਨੂੰ ਫੋਨ ਫਾਨ ਕਰਾ ਦੂੰ ਕਿਸੇ ਤੋਂ। ਨਾਲੇ ਮੇਰੀ ਗੱਲ ਸੁਣ, ਅਗਲਾ ਵੀ ਤਾਂ ਸੰਗ ਮੰਨੂ ਵੀ ਮੇਰੀ ਮਾਂ ਪਹਿਲਾਂ ਤਾਂ ਮੇਰੇ ਨਾਨਕੇ ਤੋਂ ਜ਼ਮੀਨ ਲਈ ਤੀ, ਸੰਗ ਤਾਂ ਉਹਨਾਂ ਨੂੰ ਵੀ ਆਊਗੀ, ਕਿਹੜਾ ਦੱਸ ਕੇ ਹੀ ਹੁਣ ਇਹ।
ਸੰਗ ਕਾਹਦੀ ਹੁੰਦੀ ਹੈ? ਇੱਕ ਬੇਸ਼ਰਮ ਦੀ ਡੁੱਲ ਗਈ ਦਾਲ, ਇੱਕ ਜਾਰ ਤਾਂ ਭੁੰਜੇ ਖਾਣਗੇ, ਇਹ ਤਾਂ ਬੇਸ਼ਰਮ ਨਾ।
ਬੇਬੇ ਤੂੰ ਤਾਂ ਨਾ ਹੁਣ ਮਿਹਣੇ ਤੇ ਮਿਹਣਾ ਮੇਰੀ ਭੂਆ ਨੂੰ ਮਾਰੀ ਜਾਨੀ, ਉਹਨੂੰ ਤੇਰੀ ਨੂੰ ਮਰਨ ਵਾਲਾ ਕਰ ਰੱਖਿਆ ਤੂੰ ਮਿਹਣੇ ਮਾਰ ਮਾਰ ਕੇ। ਮਿਹਣੇ ਇੰਨੇ ਨਹੀਂ ਮਾਰੀਦੇ ਹੁੰਦੇ, ਕੋਈ ਹਿਸਾਬ ਸਿਰ ਦੀ ਗੱਲ ਹੁੰਦੀ ਐ। ਕਿਉਂ ਚਟਣੀਆਂ ਕੁੱਟੀ ਜਾਨੀ ਐ? ਆਪਾਂ ਕਦੇ ਸੁੱਖ ਨਾਲ ਚਟਣੀ ਕੁੱਟੀ ਨਹੀਂ ਹੈਗੀ। ਦਾਲ ਸਬਜ਼ੀ ਬਣਾ ਲੈ ਵਧੀਆ।
ਅੱਜ ਤਾਂ ਮੈਂ ਜਮਾ ਵੀ ਨਹੀਂ ਬਣਾਉਂਦੀ ਦਾਲ ਸਬਜ਼ੀ, ਜੇ ਤੇਰੇ ਚਿੱਤ ਚ ਹੋਊਗਾ।
ਚੱਲ ਤੇਰੀ ਮਰਜ਼ੀ ਐ ਮਾਂ, ਫਿਰ ਮੈਂ ਹੁਣ ਤੈਨੂੰ ਕੀ ਕਹਾਂ, ਤੂੰ ਵੀ ਸਿਆਣੀ ਐ।
ਅੱਜ ਚਟਣੀ ਆ
ਹੈਂ, ਚਟਨੀਆਂ ਦੇ ਦੇ ਭਾਈ, ਗੱਲ ਕਰ ਮੇਰੀ ਭੂਆ ਨੂੰ ਰੋਟੀ ਦੇ ਤਾਂ ਦੇ, ਚਟਣੀ ਨਹੀਂ ਦੇ।
ਦੇਉਂਗੀ ਨਾ। ਕੁੰਡਾ ਚੱਕ ਨੇ, ਕੁੰਡਾ ਨੇ ਕੋਟਾ ਲੈ ਕੇ ਚੱਲ, ਮੈਂ ਤੇ ਚੱਕੀ ਦਾ ਨਹੀਂ ਆ ਕੋਟਾ ਵੀ ਲੈ ਚੱਲ। ਦੇਖ ਲੈ ਕੁੰਡਾ ਕੋਟਾ ਤੱਕ ਕਿਉਂ ਖੜਕਾਈ ਜਾਨੀ ਐ? ਦਾਲ ਨਾਲ ਰੋਟੀ ਦੇ ਮੇਰੀ ਭੂਆ ਨੂੰ। ਨਹੀਂ ਐਡੀ ਬੇਸ਼ਰਮ ਭੂਆ, ਐਡੀ ਬੇਸ਼ਰਮ ਜਿਹੜੀ ਮੁੜ ਮੁੜ ਇੱਥੇ ਆ ਡਿੱਗਦੀ ਐ। ਨਹੀਂ ਬੇਸ਼ਰਮ ਨੂੰ ਮੈਂ ਆਖਿਆ ਜਦੋਂ ਜ਼ਮੀਨ ਦਾ ਕਰਦੀ ਸੀ ਸੌਦਾ, ਮੈਂ ਕਿਹਾ ਬੇਸ਼ਰਮ ਇੱਥੇ ਡਿੱਗੇਂਗੀ ਮੇਰੇ ਬਾਹਰ ਗਿਆ। ਆਖੇ ਨਹੀਂ ਮੇਰੇ ਬਾਹਰ ਕੇ ਡਿੱਗੇਂਗੀ। ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ, ਮੇਰੇ ਪੁੱਤ ਤੀ, ਮੇਰੇ ਪੁੱਤ ਤੀ ਖਾ ਲਾ ਪੁੱਤ ਧੀਆਂ ਤੋਂ ਰੋਟੀ। ਹੁਣ ਹੁਣ ਮੈਂ ਤੇਰੇ ਯਾਦ ਕਰਾਉਂਗੀ ਸਾਰੀਆਂ ਗੱਲਾਂ।
ਐਡਾ ਦੇਖ ਲਾ ਬੁਰਾ ਸਲੂਕ ਕਰਦੀ ਐ ਭੂਆ ਨਾ, ਦਾਲ ਦਾ ਭੋਰਾ ਮੰਗ ਕੇ ਲਿਆਂਦਾ ਗਵਾਂਢੀਆਂ ਨੂੰ।
ਹਰਪ੍ਰੀਤ, ਮੈਂ ਤਾਂ ਜਾਨੀ ਆ ਪੁੱਤ।
ਹਾਂ, ਕੀ ਗੱਲ ਭੂਆ?
ਨਹੀਂ ਪੁੱਤ, ਐ ਮੈਂ ਤੇਰੀ ਬੇਬੇ ਤੈਨੂੰ ਹਨਾ ਨਾ ਤਾਂ ਤੇਰੇ ਨਾਲ ਕਲੇਸ਼ ਕਰੀ ਜਾਂਦੀ ਐ, ਤੂੰ ਇਹਨੂੰ ਆ ਮਾੜਾ ਮੋਟਾ ਕਦੋਂ ਕੋਈ ਖਾਣ ਪੀਣ ਨੂੰ ਕੋਈ ਚਾਹ ਪਾਣੀ ਦਿੰਨੀ ਐ, ਤੇ ਨਾਲੇ ਫਿਰ ਐਵੇਂ ਬੁਰਾ ਭਲਾ ਮੈਨੂੰ ਦੇਖ ਬੁਰਾ ਸਲੂਕ ਕਰਦੀ ਐ ਮੇਰੇ ਨਾਲ।
ਕਲੇਸ਼ ਤਾਂ ਦੇਖੋ ਉਹ ਤਾਂ ਕਰਦੀ ਐ ਭੂਆ, ਉਹਦਾ ਤਾਂ ਮੈਨੂੰ ਪਤਾ ਹੈ। ਮੈਂ ਤਾਂ ਨਾ ਤਾਏ ਕੇ ਘਰੋਂ ਸਬਜ਼ੀ ਲਈ ਸੀ ਤੇਰੇ ਵਾਸਤੇ, ਚੱਕ ਕੇ ਨਾ ਰਸੋਈ ਚੋਂ ਉਹ ਵੀ ਲਕੋਤੀ, ਕਹਿੰਦੀ ਚਟਣੀ ਨਹੀਂ ਰੋਟੀ ਦੇਊਂਗੀ, ਧਰਨ ਨਹੀਂ ਦਿੱਤੀ।
ਚੱਲ ਕੋਈ ਨਾ ਪੁੱਤ।
ਫਿਰ ਹੁਣ ਮੈਂ ਦੱਸ ਕੀ ਕਰਾਂ?
ਨਹੀਂ ਪੁੱਤ, ਚੱਲ ਕੋਈ ਨਾ, ਮੈਂ ਤਾਂ ਚਟਨੀ ਨਾਲ ਖਾ ਲਈਆਂ ਦੋ ਰੋਟੀਆਂ ਤੇ ਮੈਂ ਤਾਂ ਆਪਦੀ ਨਣਦ ਕੋਲੇ ਵਗ ਜੂੰਗੀ, ਮੈਂ ਤਾਂ ਉੱਥੇ ਲਾ ਦੂੰਗੀ ਦਸ ਦਿਨ।
ਹਾਂ ਚਲ ਕੋਈ ਨਹੀਂ ਭੂਆ, ਤੇਰੀ ਮਰਜ਼ੀ ਹੈ। ਹੁਣ ਜਦੋਂ ਤੈਨੂੰ ਉਹੀ ਗੱਲ ਟਿਕਣ ਤਾਂ ਦਿੰਦੀ ਨਹੀਂ, ਵਾਰੀ ਵਾਰੀ ਜ਼ਮੀਨ ਦੇ ਮਿਹਣੇ ਦੇਈ ਜਾਂਦੀ ਹੈ।
ਵਾ- ਵਾਰੀ ਵਾਰੀ ਪੁੱਤ ਉਹੀ ਗੱਲ ਮੋੜ ਕੇ ਥੱਲਣੇ ਥੱਲੀ ਜਾਂਦੀ ਹੈ।
ਹਾਂ
ਕਦੋਂ ਮੈਂ ਦੇਖੋ ਉਥੋਂ ਵੀ ਗਲਤੀ ਮੰਨ ਲਈ, ਫਿਰ ਦੇਖੋ ਮੁੰਡੇ ਤੋਂ ਵੀ ਗਲਤੀ ਮੰਨ ਲਈ, ਤੈਨੂੰ ਵੀ ਕਹਦਾ ਵੀ ਚੱਲ ਭਾਈ ਮੈਥੋਂ ਗਲਤੀ ਹੋ ਗਈ, ਫੇਰ ਕੀ ਹੋ ਗਿਆ, ਚੱਲ ਜੇ ਮੈਂ
ਹਾਂ ਚਲ ਕੋਈ ਨਹੀਂ ਭੂਆ, ਵੱਡੀ ਐ, ਗਲਤੀ ਕਾਹਤੋਂ ਮੰਨਦੀ ਐ? ਬੰਦੇ ਤੋਂ ਹੋ ਜਾਂਦੀ ਐ ਕਈ ਵਾਰੀ, ਨਹੀਂ ਪਤਾ ਲੱਗਦਾ, ਚੱਕ ਚ ਆ ਜਾਂਦਾ ਬੰਦਾ ਲੋਕਾਂ ਦੀ ਚ।
ਚੱਕ ਚ ਆ ਜਾਂਦਾ ਵੀ ਚੱਲ ਕੋਈ ਨਾ ਭਾਈ ਮੈਥੋਂ ਗਲਤੀ ਹੋ ਗਈ, ਮੈਂ ਚਾਰ ਚਾਰ ਕਨਾਲਾਂ ਦੇ ਪੈਸੇ ਲੈ ਗਈ, ਵੀ ਚੱਲ ਕਦੋਂ ਬਈ ਬੰਦਾ ਹੁਣ ਕੋਈ ਨੀਵਾਂ ਹੋ ਕੇ ਘਰ ਹੀ ਆ ਗਿਆ, ਫੇਰ ਵੀ ਚੱਲ ਪ- ਹੁਣ ਤਾਂ ਆਪਾਂ ਫੇਰ ਮਾਫ ਕਰ ਦਈਏ।
ਹਾਂ ਹਾਂ ਚੱਲ ਭੂਆ, ਮੈਨੂੰ ਕਿਹੜਾ ਐ ਪਤਾ ਸੀ ਵੀ ਇੰਨਾ ਕੁਛ ਕਰੂਗੀ ਤੇਰੇ ਨਾਲ, ਇਦੋਂ ਨੂੰ ਤਾਂ ਮੈਂ ਤੈਨੂੰ ਬਾਹਰ ਕਿਉਂ ਨਾ ਲਿਆਉਂਦੀ, ਉੱਥੋਂ ਕਹਿ ਦਿੰਦੀ ਭੂਆ ਤੂੰ ਵਗ ਜਾ।
ਹਾਂ, ਮੈਂ ਬਾਹਰ ਕੇ ਬੈਠੀ ਸੀ ਕਦੋਂ ਤੂੰ- ਤੂੰ ਮੈਨੂੰ ਲਿਆਈ, ਮੈਂ ਕਿਹਾ ਐਂ ਆਖੂਗੀ ਵੀ ਲੈ ਵੀ ਮੈਂ ਹੁਣ ਮੇਰੇ ਆਖੇ ਭੂਆ ਜਾਂਦੀ ਨੀ।
ਹਾਂ
ਪੁੱਤ ਮੈਂ ਵੀ ਤੇਰੀ ਰੱਖੀ।
ਭੂਆ ਜਦੋਂ ਤੂੰ ਉਹੀ ਗੱਲ ਆ ਦੁਖੀ ਹੋਈ ਆਈ ਸੀ, ਰੋਈ ਜਾਂਦੀ ਸੀ, ਮੈਨੂੰ ਪਤਾ ਹੀ ਹੈ ਜਿਹੜਾ ਕੁਛ ਤੇਰੇ ਨੂੰਹ ਪੁੱਤ ਨੇ ਤੇਰੇ ਨਾਲ ਕਰਿਆ, ਮੈਨੂੰ ਸਭ ਪਤਾ ਹੈ।
ਪਤਾ ਹੀ ਆ ਪੁੱਤ, ਮੈਂ ਸਾਰਾ ਕੁਝ ਦੱਸਤਾ, ਮੁੰਡੇ ਕੋਲੇ ਵੀ ਦੱਸਿਆ, ਤੇਰੇ ਕੋਲੇ ਵੀ ਦੱਸਤਾ, ਮੈਂ ਤਾਂ ਉਹਦੇ ਕੋਲੇ ਵੀ ਦੱਸਿਆ, ਤੇਰੀ ਬੇਬੇ ਕੋਲੇ, ਕਿ ਉਹ ਗੱਲ ਫੇਰ ਮਾਣੀ ਨੀ ਕਿਸੇ ਗੱਲ ਦੀ ਕੋਈ।
ਹਾਂ ਹਾਂ ਉਹ ਕਿੱਥੇ ਸੱਚ ਨਹੀਂ ਮੰਨਦੀ। ਚੱਲ ਆ ਜਾ ਭੂਆ, ਬਾਹਰ ਤੱਕ ਚੜਾਇਆ ਨਹੀਂ ਤੈਨੂੰ, ਛੱਡਿਆ ਨਹੀਂ।
ਆ ਜਾ ਪੁੱਤ, ਆ ਜਾ, ਆ ਜਾ ਪੁੱਤ।
ਚੱਲ
ਕੋਈ ਨਾ, ਮੈਂ ਤਾਂ ਆਪਦੀ ਨਣਦ ਕੋਲੇ ਵਗ ਜੂ, ਉੱਥੇ ਲਾ ਆਉਂਗੀ ਮੈਂ ਤਾਂ ਅੱਠ ਅੱਠ ਦਿਨ।
ਚੱਲ ਕੋਈ ਨੀ ਭੂਆ। ਭੂਆ ਐਂ ਕਰੀ, ਉੱਥੇ ਨਾ ਮੈਂ ਉਹਨੂੰ ਫੋਨ ਕਰ ਦੂੰਗੀ, ਉੱਥੇ ਸੱਥ 'ਚ ਬੈਠਾ ਹੋਊਗਾ, ਉੱਥੋਂ ਵਗ ਜੂਗਾ ਤੇਰੇ ਨਾਲ ਤੇ ਨਾਲੇ ਉਹੀ ਗੱਲ ਤੈਨੂੰ ਪੈਸੇ ਦੇ ਆਊਗਾ।
ਹਾਂ,
ਚੱਲ ਕੋਈ ਨੀ, ਕੁੜੀਆਂ ਨੂੰ ਤਾਂ ਆਸ ਹੁੰਦੀ ਐ ਪੇਕਿਆਂ ਤੋਂ।
ਚੱਲ ਕੋਈ ਨਾ ਪੁੱਤ। ਮੈਨੂੰ ਤਾਂ ਐ ਸੀ, ਮੈਂ ਕਿਹਾ ਲੈ ਪੰਜ ਚਾਰ ਦਿਨ ਚੱਲ ਇੱਥੇ ਲਾ ਦੂੰਗੀ, ਚਲ ਉਦੋਂ ਮਗਰੋਂ ਮੈਂ ਕਿਹਾ ਭਾਵੇਂ ਦੀ ਮੈਂ ਨਣਦ ਕੋਲੇ ਵਗ ਜਾ, ਉੱਥੇ ਲਾ ਆਉਂਗੀ।
ਹਾਂ ਭੂਆ ਹੁਣ ਪੰਜ ਚਾਰ ਦਿਨ ਕੀ, ਸਾਡੇ ਕੰਨੋਂ ਤਾਂ ਭਾਵੇਂ ਮਹੀਨਾ ਲਾ ਜਾਂਦੀ, ਫਿਰ ਜਦੋਂ ਉਹ ਨਹੀਂ ਚੱਲਦੀ ਹੁਣ ਮੇਰੀ ਬੇਬੇ, ਹੁਣ ਉਹ ਤਾਂ ਕੱਢੀ ਨਹੀਂ ਜਾਂਦੀ ਘਰੋਂ।
ਪੁੱਤ ਮੈਂ ਕਿਤੇ ਮੈਂ ਹੁਣ ਉੱਥੇ ਬੈਠੀ ਸੀ ਨਾ, ਬਸ ਵਿੱਚ ਦੀ ਗੱਲਾਂ ਕੱਢੀ ਗਈ ਆ, ਵਿੱਚ ਦੀ ਗੱਲਾਂ ਕੱਢੀ ਗਈ ਆ, ਮੈਂ ਤਾਂ ਪੁੱਤ ਬੋਲੀ ਨੀ।
ਚੱਲ ਕੋਈ ਨੀ ਭੂਆ, ਉਹ ਤਾਂ ਐਂ ਕਰਦੀ ਆ ਭੂਆ, ਉਹ ਤਾਂ ਮੇਰੇ ਵਿੱਚ ਦੀ ਵੀ ਕੱਢਦੀ ਰਹਿੰਦੀ, ਜੇ ਮੇਰੇ ਲੜ ਪਏ ਨਾ ਮਾੜੀ ਜਿਹੀ ਗੱਲ ਪਿੱਛੇ ਮੇਰੇ ਨਾਲ, ਉਸ ਗੱਲ ਦਾ ਦਸ ਦਿਨ ਖੜਾ ਨਹੀਂ ਛੱਡਦੀ, ਉਹੀ ਕਚੀਰਾ ਕਰੀ ਜਾਂਦੀ ਹੈ, ਕੱਲੀ ਬੁੜਬੁੜ ਕਰਦੀ ਤੁਰੀ ਫਿਰੂ।
ਆ ਫਿਰ ਕੱਲੀ ਪੁੱਤ ਹੁਣ ਵੀ ਬਸ ਐ ਕਦੇ ਰਸੋਈ ਚ ਵੜਦੀ ਆ ਜਾਂ ਕੋਈ ਅੰਦਰ ਚੀਜ਼ ਨਾਲ ਫਰਿੱਜ ਚੋਂ ਵੜਦੀ ਆ, ਉਹਦੀ ਬਸ ਆਈ ਬਸ ਜ਼ਮੀਨ ਲੈ।
ਹਾਂ ਉਹ ਦੇਖ ਲਾ ਭੂਆ ਕਿਵੇਂ ਐ ਨਾ, ਪੀਨਕਾ ਲਾ ਲਾ ਦੇਖਦੀ ਵੀ ਕਿਤੇ ਕੁਛ ਦਿੰਦੀ ਤਾਂ ਨਹੀਂ ਉਹਨੂੰ।
ਹਾਂ ਹਾਂ, ਕੋਈ ਨਾ ਪੁੱਤ, ਚੰਗਾ ਪੁੱਤ ਚੰਗਾ, ਆ ਜੇ ਪੁੱਤ ਕੋਈ ਨਾ।
ਚੰਗਾ ਭੂਆ ਠੀਕ ਹੈ। ਚੱਲ ਭੂਆ ਅਸੀਂ ਮਾਰਾਂਗੇ ਗੇੜਾ, ਕੋਈ ਨਹੀਂ। ਜੇ ਤੈਨੂੰ ਦੇਖੋ ਉੱਥੇ ਕੋਈ ਔਖਾ ਹੋਇਆ ਨਾ ਤੇ ਇੱਥੋਂ ਚਾਰ ਦਿਨ ਰਹੇਗੇ, ਜੇ ਤਾਂ ਤੇਰੇ ਨੂੰਹ ਪੁੱਤ ਨੇ ਫੋਨ ਫਾਨ ਕਰ ਲਿਆ, ਸੱਦ ਲਿਆ, ਉਦੋਂ ਚੰਗਾ, ਨਹੀਂ ਐ ਕਰੀ ਫੇਰ ਗੇੜਾ ਮਾਰ ਜੀ। ਮੈਂ ਐ ਕਰੂੰਗੀ ਮੇਰੀ ਬੇਬੇ ਨੂੰ ਨਾ ਇਹਦੇ ਪੇਕੀ ਭੇਜ ਦੂੰ।
ਹਾਂ, ਜਾਂ ਫਿਰ ਤੂੰ ਐ ਕਰੀ, ਇਹਨੂੰ ਦਸ ਦਿਨ ਭੇਜ ਦੀ ਤੇ ਮੈਨੂੰ ਫੋਨ ਕਰਦੀ, ਮੈਂ ਆ ਜਾਊਂਗੀ, ਮੈਂ ਇੱਥੇ ਲਾ ਜੂ ਦਸ ਦਿਨ।
ਹਾਂ ਤੂੰ ਦਸ ਦਿਨ ਲਾ ਜੀ ਸਾਡੇ ਕੋਲੇ, ਕੋਈ ਨੀ ਭੂਆ। ਫਿਰ ਹੁਣ ਜਦੋਂ ਉਹੀ ਗੱਲ ਇਹਦਾ ਬਦਲਦਾ ਨੀ ਸੁਭਾਅ ਇਹਦਾ।
ਹੋਰ ਚੱਲ ਕੋਈ ਨਾ ਪੁੱਤ, ਕਹੀ ਜੀ ਕੋਈ ਹਨਾ ਰੱਬ ਨੇ।
ਭੂਆ ਤੂੰ ਵੀ ਬਸ ਥੋੜੀ ਜੀ ਗਲਤੀ ਕਰ ਲਈ, ਕੀ ਗੱਲ ਸੀ ਚਾਰ ਕਨਾਲਾਂ ਦੀ ਜੇ ਨਾਲ ਜਾਂਦੀ ਤੂੰ।
ਕੁੜੇ ਪੁੱਤ ਨਾਲ ਤਾਂ ਗੱਲ ਮੰਗੂ, ਦੇਖੋ ਮੁੰਡੇ ਨੇ ਮੇਰੇ ਤਾਏ ਦੇ ਨੇ ਕੋਈ ਮੈਨੂੰ ਪੈਸੇ ਨਹੀਂ ਦਿੱਤੇ, ਸਸਤੇ ਭਾਅ ਦੇ ਭਾਈ ਰੱਖ ਲਈ ਤੇ ਨਾਲੇ ਮੈਨੂੰ ਸੋਡੇ ਨਾਲੋਂ ਤੋੜਤਾ।
ਹਾਂ ਫੇਰ ਹੁਣ ਤਾਂ ਭੂਆ ਆਪਣੇ ਦਸ ਲੱਖ ਨੂੰ ਕਨਾਲ ਹੋਈ ਪਈ ਐ।
ਹੋਈ ਤਾਂ ਭਈਏ ਪੁੱਤ, ਬਸ ਉਦੋਂ ਇਸੇ ਨੀ ਉਂਗਲਾਂ ਲਾ ਲਾ ਕੇ ਫਰਕ ਪਵਾਤਾ ਆਪਣਾ, ਕੀ ਕਰਾਂ ਮੈਂ।
ਹਾਂ ਕੀ ਦਿੱਤਾ ਤੈਨੂੰ ਚਾਰ ਕਨਾਲਾਂ ਦਾ? ਉਹੀ ਗੱਲ ਦਸ ਲੱਖ ਦੀ ਇੱਕ ਕਨਾਲ ਹੈ, ਉਦੋਂ ਤੈਨੂੰ ਪੰਜ ਲੱਖ ਦਾ ਦਿੱਤਾ ਭਾ।
ਪੰਜ ਲੱਖ ਉਹੀ ਤਾਂ ਹੋਦੀ ਆ ਵੀ ਕੁਛ ਨਹੀਂ ਦਿੱਤਾ।
ਹਾਂ, ਚੱਲ ਭੂਆ ਚੰਗਾ।
ਚੱਲ ਕੋਈ ਨਾ ਪੁੱਤ, ਕਿਵੇਂ ਕਰਮਾਂ ਚ ਹੁੰਦਾ ਬਣ ਗਿਆ।
ਕੀ ਕਰੇ ਭੂਆ ਵਿਚਾਰੀ ਦੁਖੀ ਹੋਈ ਹੁਣ ਜਾ ਵੀ। ਉਹੀ ਗੱਲ, ਨਾ ਤਾਂ ਬੇਬੇ ਨੂੰ ਦੋਸ਼ ਹੈ ਹੁਣ, ਨਾ ਭੂਆ ਨੂੰ ਦੋਸ਼ ਹੈ। ਭੂਆ ਦੇ ਪੇਕੇ, ਭੂਆ ਦਾ ਵੀ ਜੀ ਕਰਿਆ ਆਉਣ ਨੂੰ। ਬੇਬੇ ਨੂੰ ਹੁਣ ਕੀ ਦੋਸ਼ ਦੇਈਏ? ਭੂਆ ਜ਼ਮੀਨ ਲੈ ਗਈ ਭਾਈ, ਬੇਬੇ ਤਾਂ ਵਿਰੋਧ ਕਰਦੀ ਹੈ।